ਜਿਹੜੀ ਪਹਿਲਾਂ ਵਾਲੀ ਪ੍ਰਵਾਸ ਨੀਤੀ ਸੀ, ਜਿਹੜੀ ਅਠਾਰਾਂ ਸੌ ਤੋਂ ਬਾਅਦ England ਨੂੰ ਮਰਦਾਂ ਦੀ ਬਹੁਤ ਘਾਟ ਹੋ ਗਈ, ਗੋਰੀਆਂ ਨਸ਼ਾ ਮੰਗਣ ਵਾਸਤੇ ਗਲੀਆਂ 'ਚ ਫਿਰਦੀਆਂ ਸੀ। ਫਿਰ ਉਹਨਾਂ ਨੇ ਸੋਚਿਆ ਵੀ ਇਹ ਬਹਾਦਰ ਕੌਮ, ਇਹਨਾਂ ਨੇ ਸਾਨੂੰ ਰੱਖਿਆ। ਉਹਨਾਂ ਨੇ punjab ਨੂੰ ਤਰਜੀਹ ਦਿੱਤੀ ਪ੍ਰਵਾਸ।
ਲੋਕ ਹਿਟਲਰ ਨੂੰ ਮੰਨਦੇ ਆ ਵਿਲਨ ਜ਼ਿਆਦਾਤਰ ਦੁਨੀਆ, ਹਨਾ?
ਹਾਂਜੀ ਹਾਂਜੀ।
ਤੇ ਕਿਵੇਂ ਮੈਨੂੰ ਐ ਕਈ ਵਾਰੀ ਲੱਗਦਾ ਜੇ ਹਿਟਲਰ ਜੰਗ ਨਾ ਛੇੜਦਾ ਤਾਂ ਇੰਡੀਆ ਆਜ਼ਾਦ ਹੀ ਨਹੀਂ ਹੋਣਾ ਸੀ।
ਹਿਟਲਰ ਨੇ ਬਹੁਤ ਵੱਡਾ ਉਹਨਾਂ ਨੂੰ ਨੁਕਸਾਨ ਕਰਤਾ ਸੀ। ਜੇ ਰਸ਼ੀਆ ਨਾ ਸਾਥ ਦਿੰਦਾ England ਦਾ, ਤਾਂ ਉਹਨੇ ਯੂਰਪ ਤੇ ਕਬਜ਼ਾ ਕਰ ਲੈਣਾ।
ਅਮ, ਅ- England ਦਾ।
ਜਦੋਂ ਜੰਗ ਦਾ ਅੰਤ ਹੋਇਆ ਤਾਂ ਉਹ ਜਿਹੜਾ ਦੁਨੀਆ ਦੀ ਤਾਕਤ ਦਾ ਝੰਡਾ ਸੀ, ਉਹ ਅਮਰੀਕਾ ਨੇ ਖੋਹ ਕੇ ਆਪਦੇ ਜਹਾਜ਼ ਤੇ ਲਾ ਲਿਆ, England ਨੂੰ ਖੂੰਜੇ ਲਾ ਲਿਆ।
ਤੇ ਬਾਪੂ, ਤੁਸੀਂ ਮੰਨ ਲਓ ਜਦੋਂ ਕਾਰ ਤੇ ਪਹਿਲੀ ਵਾਰੀ ਤੁਸੀਂ ਟਰੈਵਲ ਕੀਤਾ, ਕੰਧਾਰ ਤੋਂ ਲੈ ਕੇ ਯੂਰਪ ਤੱਕ ਗਏ ਸੀ?
ਹਾਂ, ਕੰਧਾਰ ਤੋਂ ਨਾ ਨਾ ਕਾਬਲ ਤੋਂ ਲੈ ਕੇ, ਕਾਬਲ ਤੋਂ ਲੈ ਕੇ ਅਸੀਂ ਬਾਈ ਬੱਸ ਗਏ, ਬਾਈ ਬੱਸ ਗਏ।
ਕਾਬਲ ਤੋਂ ਲੈ ਕੇ ਕਿਹੜਾ ਕਿਹੜਾ ਰੂਟ ਲਿਆ? ਕਿਹੜਾ ਰੂਟ?
ਆਪਣਾ ਮੁਹੰਮਦ ਗੌਰੀ ਵਾਲਾ, ਮੁਹੰਮਦ ਗਜ਼ਨਵੀ ਵਾਲਾ, ਕਾਬਲ ਤੋਂ ਫਿਰ ਕੰਧਾਰ ਐਂਡ ਤੇ ਗਏ।
ਕਾਬਲ ਤੋਂ ਕੰਧਾਰ ਗਏ, ਕੰਧਾਰ ਤੋਂ ਅੱਗੇ ਯੂਰਪ।
ਬਹੁਤ ਲੈਂਥੀ ਏਰੀਆ ਸੀ, ਮੰਨ ਕੇ ਜਰਮਨ ਬੱਸ ਸੀ ਜਿਹਦੇ ਵਿੱਚ।
ਅੱਛਾ, ਇਹ ਬੱਸਾਂ ਚੱਲਦੀਆਂ ਰਹੀਆਂ ਇੱਥੇ ਤੱਕ?
ਹਾਂ, ਉਹ ਪ੍ਰਾਈਵੇਟ ਲੋਕ ਚੱਲਦੇ ਸੀ।
ਜਦੋਂ ਤੁਸੀਂ ਉੱਨੀ ਸੌ ਬਹੱਤਰ ਚ ਗਏ, ਤੁਸੀਂ ਇੰਡੀਆ ਤੋਂ ਕੋਈ ਵੀਜ਼ਾ, ਤਿਹੱਤਰ ਚ ਇੰਡੀਆ ਚ ਕੋਈ ਵੀਜ਼ਾ ਨਹੀਂ ਲੈ ਕੇ ਗਏ ਸੀ?
ਤਿਹੱਤਰ ਚ, ਤਿਹੱਤਰ ਨਾ, ਇੰਡੀਆ ਤੋਂ ਕਾਬਲ ਦਾ ਗਿਆ।
ਅਫਗਾਨਿਸਤਾਨ ਦਾ ਵੀਜ਼ਾ ਲੈਣਾ ਪਿਆ ਕੱਲਾ।
ਹਾਂ ਹਾਂ
ਉਦੋਂ ਗਾਂਹ ਯੂਰਪ ਤੱਕ ਕੋਈ ਵੀਜ਼ਾ ਨਹੀਂ ਲੈਣਾ ਪਿਆ।
ਹਾਂ, ਉਹ ਉੱਥੇ ਕਾਬਲ 'ਚ ਜਾ ਕੇ ਵੀ ਫਸ ਗਏ ਅਸੀਂ।
ਹਾਂ।
ਫਿਰ ਗੁਰਦੁਆਰਿਆਂ 'ਚ ਰੋਟੀਆਂ ਖਾਧੀਆਂ, ਕਿਉਂਕਿ ਉੱਥੇ ਰਾਜ ਪਲਟਾ ਹੋ ਗਿਆ, ਰਸ਼ੀਆ ਨੇ ਉੱਥੇ ਰਾਜ ਪਲਟਾ ਕਰਾ ਦਿੱਤਾ।
ਹੂੰ। ਯੂਰਪ ਇਹਨਾਂ ਦੋ ਜੰਗ, ਵਿਸ਼ਵ ਜੰਗਾਂ ਕਰਕੇ, ਮੰਨ ਲਓ ਜਰਮਨ ਪਹਿਲਾ ਵਿਸ਼ਵ ਯੁੱਧ ਹਾਰ ਕੇ ਦੂਜੀ ਦਸ ਵੀਹ ਸਾਲਾਂ 'ਚ ਫੇਰ ਖੜਾ ਕਰ ਗਿਆ ਆਪਦਾ ਸਾਮਰਾਜ। ਉੱਨੀ ਸੌ ਚਾਲੀ ਪੰਤਾਲੀ 'ਚ ਸਾਰਾ ਯੂਰਪ ਤਬਾਹ ਹੋ ਗਿਆ, ਹੁਣ ਫੇਰ ਯੂਰਪ ਉੱਪਰ ਹੈ। ਉਹ ਦੇਸ਼ ਤਰੱਕੀ ਕਰ ਜਾਂਦੇ ਤੇ ਸਾਡੇ ਵਾਲੇ ਤਾਂ ਤਰੱਕੀ ਨਹੀਂ ਕਰਦੇ, ਕੀ ਗੱਲ ਹੈ ਇਹ?
ਵੀ ਸਾਡੇ ਕੋਲੇ ਕੋਈ ਯੋਗ ਲੀਡਰ ਨਹੀਂ ਸੀ, ਨਾ ਸਟੇਟਾਂ ਕੋਲੇ ਤੇ ਨਾ ਕੇਂਦਰ 'ਚ। ਮੈਂ ਕਦੇ ਨਹਿਰੂ ਨੂੰ ਨਹੀਂ ਕਿਹਾ ਵੀ ਉਹ ਯੋਗ ਲੀਡਰ ਸੀ। ਉਹਦੀ ਇੱਕ ਵੀਡੀਓ ਚੱਲਦੀ ਹੈ, ਜੇ ਦੇਖੋਗੇ, ਗਵਾਲੀਅਰ ਤੋਂ ਸਿਗਰਟਾਂ ਲੈਣ ਵਾਸਤੇ ਜਹਾਜ਼ ਦਿੱਲੀ ਆਇਆ ਸੀ ਗਵਰਨਰ ਹਾਊਸ ਤੋਂ, ਵੀ ਉੱਥੇ ਪੰਡਿਤ ਨਹਿਰੂ ਦੀ ਲਾਈਕਿੰਗ ਆਪਣਾ ਸਿਗਰਟ ਨਹੀਂ ਸੀ।
ਐਸੇ
ਪੰਡਿਤ ਨਹਿਰੂ ਦੇ ਜਿਹੜੇ ਆਸ਼ਕੀ ਦੀਆਂ ਵੀਡੀਓ ਨੇ, ਉਹ ਦੇਖ ਲਓ ਤੁਸੀਂ। ਰਣਥੰਭੌਰ ਸ਼ੇਰਾਂ ਦੀ ਰੱਖ ਹੈ ਜੀ। ਉਹ ਜਿਹੜੀ ਸਾਧਵੀ ਸੀ, ਉਹ ਉਹਦੇ ਤੇ ਮਰਦੀ ਸੀ, ਉਹਨੇ ਲੋਟੂ ਪਾ ਲਿਆ, ਉਹ ਉਹਨੂੰ ਰਣਥੰਭੌਰ ਲੈ ਕੇ ਗਿਆ ਘੁਮਾਉਣ ਵਾਸਤੇ, ਉੱਥੇ ਰੰਗ ਰਲੀਆਂ ਬਣਾਈਆਂ। ਸਭ ਤੋਂ ਵੱਡਾ ਨੁਕਸਾਨ ਸਿੱਖਾਂ ਦਾ ਹੋਇਆ ਗਾ।
ਕਿਵੇਂ?
ਜਦੋਂ ਉਹਨਾਂ ਕੋਲੋਂ ਪਾਕਿਸਤਾਨ ਦਾ ਹਿੱਸਾ ਖੁੱਸ ਗਿਆ ਤੇ ਉਦੋਂ ਬਾਅਦ ਕਤਲੋ ਗਾਰਤ ਹੋਇਆ।
ਹੁਣ ਤੁਸੀਂ ਅਹ, ਦੁਨੀਆ ਦੇਖੀ ਹੈ, ਕਿਹੜਾ ਦੇਸ਼ ਦੁਨੀਆ ਦਾ ਤੁਸੀਂ ਮੰਨਦੇ ਹੋ ਸਾਰਿਆਂ ਨਾਲੋਂ ਉੱਤਮ ਆ ਇਸ ਵਕਤ?
ਜਿੱਥੋਂ ਜੇ ਤਾਂ ਤੁਸੀਂ ਮੰਨੋਗੇ ਤਾਂ ਉਹ ਕਹਿੰਦੇ ਰਾਜਸੀ ਝੰਡਾ ਸਾਡੇ ਕੋਲ ਤਾਂ ਅਮਰੀਕਾ ਹੈ।
ਹੂੰ।
ਤੁਸੀਂ ਯੂਰਪ ਨੂੰ ਕਹਿੰਦੇ ਤਰੱਕੀ ਕਰ ਗਿਆ। ਯੂਰਪ ਅੱਜ ਜੰਗ ਲੜਨ ਦੇ ਰੌਚ ਨਹੀਂ ਗਾ, ਉਹ ਪੂਤਨ ਤੋਂ ਕੰਨੀ ਕਤਰਾਉਂਦਾ।
ਹੂੰ। ਤੇ ਨਹੀਂ ਫਿਰ ਇੱਥੇ ਤਾਂ ਜੇ ਦੇਖਿਆ ਜਾਵੇ ਇੰਡੀਆ ਦੇ ਵਿੱਚ ਤਾਂ ਬੜਾ ਡਾਈਵਰਸਿਟੀ ਬਹੁਤ ਹੈ, ਧਰਮ ਬਹੁਤ ਨੇ, ਜਾਤਾਂ ਬਹੁਤ ਨੇ, ਥੱਲੇ ਲੋਕਲ ਲੈਵਲ ਦੇ ਹਰ ਅੱਡ ਮੁੱਦੇ ਆ, ਨੈਸ਼ਨਲ ਦੇ ਅੱਡ ਮੁੱਦੇ ਆ। ਫਿਰ ਇਹ ਹਿਸਾਬ ਨਾਲ ਤਾਂ ਫਿਰ ਤੁਸੀਂ ਆਉਣ ਵਾਲੇ ਸਮੇਂ ਤੁਸੀਂ ਕੀ ਸੋਚਦੇ ਹੋ, ਇੰਡੀਆ ਯੂਨਾਈਟਿਡ ਹੋ ਕੇ ਲੜ ਸਕੂਗਾ?
ਨਹੀਂ, ਬਿਲਕੁਲ ਨਹੀਂ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ gurpreet kotli। ਅੱਜ ਮੇਰੇ ਨਾਲ ਫਿਰ ਤੋਂ ਹੋਣਗੇ ਨਾਥ ਸਿੰਘ ਜੈਲਦਾਰ ਜੀ। ਬਾਪੂ ਜੀ ਨੇ ਜਿਹੜਾ ਆਪਾਂ ਗੱਲ ਕਰੀਏ ਏਸ਼ੀਆ ਤੋਂ ਲੈ ਕੇ ਯੂਰਪ ਤੱਕ ਉੱਨੀ ਸੌ ਤਿਹੱਤਰ ਦੇ ਵਿੱਚ ਬਾਏ ਰੋਡ ਘੁੰਮੇ ਆ। ਬੱਚੇ ਇਹਨਾਂ ਦੇ ਕੈਨੇਡਾ, ਅਮਰੀਕਾ ਨੇ, ਉਹ ਵੀ ਸਾਰੇ ਘੁੰਮੇ ਆ, ਮਤਲਬ ਪੂਰੀ ਦੁਨੀਆ ਵੀ ਘੁੰਮੇ ਆ। ਦੂਜੀ ਗੱਲ ਆ, punjab ਦਾ ਬਹੁਤ ਲੰਮਾ ਸਮਾਂ ਇਹਨਾਂ ਨੇ ਹੰਢਾਇਆ, ਕਿਉਂਕਿ ਇਹਨਾਂ ਦੀ ਜਿੰਨੀ ਉਮਰ ਆ ਤਾਂ ਅੱਜ ਉਨੀ ਉਮਰ ਦੇ ਬੰਦਿਆਂ ਦਾ ਬੋਲਦੇ ਜਿਨ੍ਹਾਂ ਦੀ ਗੱਲ ਪੂਰੀ ਸਮਝ ਆਵੇ ਬਹੁਤ ਘੱਟ ਨੇ। ਬਾਪੂ ਜੀ, ਪਹਿਲਾਂ ਸਤਿ ਸ਼੍ਰੀ ਅਕਾਲ ਤੁਹਾਨੂੰ।
ਸਤਿ ਸ੍ਰੀ ਅਕਾਲ।
ਬਾਪੂ ਜੀ, ਅੱਜ ਆਪਣਾ ਜਿਹੜਾ ਮੇਨ ਵਿਸ਼ਾ ਇਹ ਹੋਣਾ ਪ੍ਰਵਾਸ, ਹਨਾ?
ਹਾਂਜੀ,
ਪ੍ਰਵਾਸ ਪੰਜਾਬੀ ਕਦੋਂ ਕਰਨ ਲੱਗੇ ਆ ਤੇ ਪ੍ਰਵਾਸ ਪੰਜਾਬੀਆਂ ਲਈ ਚੰਗਾ ਜਾਂ ਮਾੜਾ? ਬਾਪੂ ਜੀ, ਪਹਿਲਾਂ ਪ੍ਰਵਾਸ ਕਦੋਂ ਤੋਂ ਸ਼ੁਰੂ ਹੋਇਆ, ਖਾਸ ਕਰਕੇ ਮਾਲਵੇ ਦੀ ਗੱਲ ਕਰੀਏ?
ਹਾਂ ਬੇਟੇ, ਮੈਂ ਦੱਸਣ ਲੱਗਾ ਬੇਟੇ, ਮਾਲਵੇ 'ਚ ਜਿਹੜਾ ਪ੍ਰਵਾਸ ਹੈ ਬੇਟੇ, ਉਹ ਜਦੋਂ ਦੂਜੀ ਜੰਗ ਖਤਮ ਹੋ ਗਈ, ਹਾਂ, ਜਿਹੜੀ ਉੱਨੀ ਸੌ ਪੰਤਾਲੀ 'ਚ, ਜਦੋਂ ਉਹਦੇ ਵਿੱਚ ਆਪਣੇ ਸਿੱਖ ਫੌਜੀ ਸੀ ਜਿਹੜੇ ਜ਼ਿਆਦਾਤਰ ਆਪਣਾ Hoshiarpur side, Jalandhar side, Gurdaspur side ਦੇ ਸਨ।
ਉੱਨੀ ਸੌ ਇਕਿਆਲੀ ਦੇ ਨੇੜੇ ਤੇੜੇ। ਅੱਛਾ, ਆਪਣਾ ਹੂੰ
ਜੰਗ ਖਤਮ ਹੋਣ ਤੋਂ ਬਾਅਦ ਰਾਣੀ ਦੇ ਹੁਕਮ ਤੇ, ਰਾਣੀ ਕੈਨੇਡਾ ਦੀ ਉਦੋਂ ਆਲੇ ਨਾਲ ਸੀ, ਉੱਥੇ ਉਹਦੇ ਉਸ 'ਚ ਆਪਣੇ ਸਿੱਖ ਫੌਜੀ ਗਏ। ਜਦੋਂ ਪੰਜਾਬੀ ਸਿੱਖ ਫੌਜੀ ਗਏ, ਉਹਨਾਂ ਨੂੰ ਜਦੋਂ ਪਤਾ ਲੱਗਿਆ ਵੀ ਆਹ ਜਗ੍ਹਾ ਇੰਨੀ ਖੁੱਲ੍ਹੀ ਅਤੇ ਉਹ ਹੈ, ਕੁਛ ਨੇ ਫਿਰ ਉੱਥੇ ਆਪਣਾ ਪ੍ਰਵਾਸ ਕਰ ਲਿਆ, ਉੱਥੇ ਹੀ ਰਹਿ ਪਏ।
ਜੀ
ਉਹ ਜਦੋਂ ਵਾਪਸ ਆਏ, ਉਹਨਾਂ ਨੇ ਗੱਲਾਂ ਬਾਤਾਂ ਕੀਤੀਆਂ, ਫਿਰ ਆਪਦੇ ਪਰਿਵਾਰਾਂ ਨੂੰ ਲਿਜਾਣਾ ਸ਼ੁਰੂ ਕਰਤਾ।
ਹੂੰ
ਫਿਰ ਉਸ ਤੋਂ ਬਾਅਦ ਜਦੋਂ ਅਠਾਰਾਂ ਸੌ ਨੱਬੇ ਤੋਂ ਬਾਅਦ ਜਦੋਂ ਸਿਸਟਮ ਤੀਹ ਚਾਲੀ ਸਾਲ ਇਹ ਸਿਸਟਮ ਚੱਲਦਾ ਰਿਹਾ, ਹੌਲੀ ਹੌਲੀ ਚੱਲਦਾ ਸੀ।
ਉੱਨੀ ਸੌ ਨੱਬੇ ਤੋਂ ਬਾਅਦ,
ਨਾ ਨਾ ਜੀ, ਉੱਨੀ ਸੌ ਆਪਣਾ ਆਪਣਾ ਉੱਨੀ ਸੌ ਪੰਤਾਲੀ ਤੋਂ ਬਾਅਦ।
ਉੱਨੀ ਸੌ ਪੰਤਾਲੀ ਤੋਂ ਬਾਅਦ।
ਤੇ ਵੈਸੇ ਤਾਂ ਜਦੋਂ ਜੰਗ ਪਹਿਲਾਂ ਹੋ ਗਈ ਸੀ, ਵੈਸੇ ਪ੍ਰਵਾਸ ਜਿਵੇਂ ਆਪਣੇ ਇਲਾਕਾ ਤੁੰਗ ਵਾਲੀ ਹੈ, ਉੱਥੇ ਦਾ ਮਾਹਲ ਪਰਿਵਾਰ ਹੈ, ਉਹਨਾਂ ਦਾ ਜਿਹੜਾ ਬਜ਼ੁਰਗ ਸੀ ਉਹ ਉੱਨੀ ਸੌ ਪੰਜ ਦੇ ਵਿੱਚ ਕੈਨੇਡਾ ਚਲਾ ਗਿਆ ਸੀ
ਹੂੰ ਹੂੰ
ਤੇ ਉਹ ਆਪਦੇ ਬਾਅਦ ਦੇ ਵਿੱਚ ਬੱਚਿਆਂ ਨੂੰ ਲੈ ਗਿਆ। ਹੁਣ ਤਾਂ ਪਰਿਵਾਰ ਬਹੁਤ ਵੱਡਾ। ਇਸ ਤਰ੍ਹਾਂ ਹੀ ਕੁੱਤੀਵਾਲ ਪਿੰਡ ਹੈਗਾ ਆਪਣੇ ਇੱਥੇ ਮੌੜ ਹਲਕੇ 'ਚ, ਫਿਰ ਆ ਬਜਾਲਾ ਪਿੰਡ ਹੈਗਾ, ਜੇਠੂ ਕੇ ਪਿੰਡ ਹੈਗਾ, ਪਿੱਥੋਂ ਹੈਗਾ, ਹੋਰ ਪਿੰਡ ਨੇ ਜਿਹੜੇ, ਇੱਥੋਂ ਲੋਕ ਫਿਰ ਟਾਵੇਂ ਟਾਵੇਂ ਬਰਮਾ ਵੱਲ ਨੂੰ ਨਿਕਲੇ।
ਹੂੰ ਜੀ
ਫਿਰ ਉਹਨਾਂ ਗੀਤ ਬਣਿਆ ਸੀ, ਉੱਠ ਜਾ ਬਰਮਾ ਨੂੰ ਲੇਖ ਜਾਣਗੇ ਨਾਲੇ।
ਲੇਖ ਜਾਣਗੇ।
ਉੱਥੇ ਉਹ ਲੱਕੜ ਦਾ ਕੰਮ ਕਰਦੇ ਸੀ। punjab ਦੇ ਵਿੱਚ ਰੇਲਵੇ ਲਾਈਨ ਵਿੱਚ ਨਹੀਂ ਸੀ, ਸਲੀਪਰ ਬਣਦੇ ਸੀ। ਬਹੁਤ ਤਕੜਾ ਉਹ ਸੀ ਜਿਹੜਾ ਹਾਰਡ ਵਰਕ ਸੀ। ਇਹ ਉਦੋਂ ਬਾਅਦ ਜਿਹੜੀ ਪਹਿਲਾਂ ਵਾਲੀ ਪ੍ਰਵਾਸ ਨੀਤੀ ਸੀ, ਜਿਹੜੀ ਅਠਾਰਾਂ ਸੌ ਤੋਂ ਬਾਅਦ England ਨੂੰ ਮਰਦਾਂ ਦੀ ਬਹੁਤ ਘਾਟ ਹੋ ਗਈ, ਗੋਰੀਆਂ ਆਪਣਾ ਨਸ਼ਾ ਮੰਗਣ ਵਾਸਤੇ ਗਲੀਆਂ 'ਚ ਫਿਰਦੀਆਂ ਸੀ। ਫਿਰ ਉਹਨਾਂ ਨੇ ਸੋਚਿਆ ਵੀ ਇਹ ਬਹਾਦਰ ਕੌਮ, ਇਹਨਾਂ ਨੇ ਸਾਡਾ ਰੱਖਿਆ। ਉਹਨਾਂ ਨੇ ਪੰਜਾਬ ਨੂੰ ਤਰਜੀਹ ਦਿੱਤੀ ਪ੍ਰਵਾਸ ਲਈ England.
England
ਫਿਰ ਉੱਥੇ ਜਾ ਕੇ ਸਾਡੇ ਲੋਕ ਉਦੋਂ ਖਾਸ ਕਰਕੇ ਦੁਆਬਾ, ਜਲੰਧਰ, ਲੁਧਿਆਣਾ, ਹੁਸ਼ਿਆਰਪੁਰ, ਰਾਹਤਪੁਰ ਦੇ ਲੋਕ England 'ਚ ਗਏ।
England ਕਿਉਂਕਿ ਪਹਿਲੀ ਜੰਗ ਤੋਂ ਬਾਅਦ ਬਹੁਤ ਜ਼ਿਆਦਾ ਡੈਥ ਹੋ ਗਈ ਸੀ, ਗੋਰੇ ਮਾਰੇ ਗਏ, ਗੋਰੀਆਂ ਰੰਡੀਆਂ ਹੋ ਗਈਆਂ ਇੱਕ ਤਰ੍ਹਾਂ ਨਾਲ।
ਆ ਅਰੋਂ ਹੋਇਆ ਸੀ ਉਹ। ਇਸ ਕਰਕੇ ਉਹ ਜਿਹੜੀ ਚਰਚਲ ਦੀ ਪਾਲਿਸੀ ਸੀ ਤੇ ਉਹਨੇ ਫਿਰ ਇਹ ਕੰਮ ਸ਼ੁਰੂ ਕਰਿਆ। ਵੈਸੇ ਸੈਕਿੰਡ ਵਰਲਡ ਵਾਸਤੇ ਚਰਚਲ ਗੁਨਾਹਗਾਰ, ਖੁਦ ਗੋਰੇ ਕਹਿੰਦੇ ਨੇ ਵੀ ਉਹਦੀਆਂ ਗਲਤ ਨੀਤੀਆਂ ਕਰਕੇ ਅਸੀਂ ਬਹੁਤ ਵੱਡਾ ਆਪਦਾ ਨੁਕਸਾਨ ਕਰਾਇਆ।
ਇੱਕ ਗੱਲ ਇਹ ਵੀ ਆ, ਤੁਸੀਂ ਇਹਨੂੰ ਕਿਵੇਂ ਦੇਖਦੇ ਹੋ, ਲੋਕ ਹਿਟਲਰ ਨੂੰ ਮੰਨਦੇ ਆ ਵਿਲਨ ਜ਼ਿਆਦਾਤਰ ਦੁਨੀਆ, ਹਨਾ?
ਹਾਂਜੀ ਹਾਂਜੀ।
ਤੇ ਕਿਵੇਂ ਮੈਨੂੰ ਐ ਕਈ ਵਾਰੀ ਲੱਗਦਾ ਜੇ ਹਿਟਲਰ ਜੰਗ ਨਾ ਛੇੜਦਾ ਤਾਂ ਇੰਡੀਆ ਆਜ਼ਾਦ ਹੀ ਨਹੀਂ ਹੋਣਾ ਸੀ, ਜਾਂ ਅੱਧੀ ਦੁਨੀਆ ਆਜ਼ਾਦ ਨਹੀਂ ਹੋਣੀ ਸੀ। ਕਿਵੇਂ ਦੇਖਦੇ ਹੋ ਸਾਰੀ ਚੀਜ਼?
ਨਹੀਂ, ਇਹ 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 ਹੈ ਵਪਾਰੀ ਮੰਡੀ। ਜਦੋਂ ਕੋਈ ਵੀ ਇਲਾਕਾ ਵਪਾਰ 'ਚ ਤਰੱਕੀ ਕਰ ਰਿਹਾ, ਉਹਨੇ ਆਪਦਾ ਸਮਾਨ ਵੇਚਣਾ, ਜੇ ਘਰੇ ਨਾ ਵਿਕੇ ਉਹਨੂੰ ਬਾਹਰ ਮੰਡੀ ਦੀ ਲੋੜ ਹੈ। ਹਿਟਲਰ ਨੂੰ ਗੁੱਸਾ ਸੀ ਕਿ ਜਿਹੜੀ ਪਹਿਲੀ ਜੰਗ ਹੈਗੀ ਉਹ ਸਾਡੀਆਂ ਨਲਾਇਕੀਆਂ ਕਰਕੇ ਹਾਰ ਗਏ।
ਹੂੰ
ਫਿਰ ਉਹਨੇ ਆਪਦੇ ਲੋਕਾਂ ਨੂੰ, ਵੈਸੇ ਹਿਟਲਰ ਤਾਂ ਆਸਟਰੀਆ ਦਾ ਸੀ, ਤੇ ਉਹਨੇ ਇਹ ਚੀਜ਼ ਨੂੰ ਅੱਗੇ ਆਸਟਰੀਆ ਨੂੰ ਉਹਨੇ ਅੱਗੇ ਇਹ ਚੀਜ਼ ਨੂੰ ਬਣਾਇਆ, ਬਣਾ ਕੇ ਵੀ ਆਪਾਂ ਦੁਬਾਰਾ ਖੜੀ ਕਰੋ, ਤਕੜੀ ਫੌਜ ਖੜੀ ਕਰੀ ਤੇ ਬਹੁਤ ਵੱਡੀ।
ਹੂੰ
ਸਰਦਾਰ ਮੇਵਾ ਸਿੰਘ ਸਿੱਧੂ ਜੋੜਕੀਆਂ ਦੇ, ਉਹਨਾਂ ਨੇ ਅਰਬਾਂ ਦੇ ਵਿੱਚ ਸੈਕੰਡ ਵਰਲਡ ਵਾਰ ਲੜੀ ਹੈ ਗੋਰਿਆਂ ਨਾਲ।
ਹੂੰ ਹੂੰ
ਉਹ ਏਅਰ ਫੋਰਸ ਕਮਾਂਡਰ ਸੀ ਜਿਹੜੇ ਉੱਥੋਂ ਹਮਲੇ ਹੁੰਦੇ।
ਹੂੰ
ਉਹਨੇ ਦੱਸਿਆ ਵੀ ਕਿਵੇਂ ਲੋਕ ਜਰਮਨ ਹਵਾਈ ਫਾਇਰਾਂ ਨਾਲ ਸਾਡਾ ਨੁਕਸਾਨ ਹੁੰਦਾ ਸੀ,
ਹੂੰ
ਬਹੁਤ ਵੱਡਾ ਨੁਕਸਾਨ ਹੋਇਆ। ਹਿਟਲਰ ਨੇ ਬਹੁਤ ਵੱਡਾ ਉਹਨਾਂ ਨੂੰ ਨੁਕਸਾਨ ਕਰਤਾ ਸੀ। ਜੇ ਰਸ਼ੀਆ ਨਾ ਸਾਥ ਦਿੰਦਾ
ਇਹਨਾਂ ਦਾ England ਦਾ, ਹਾਂ।
England ਦਾ ਤਾਂ ਉਹਨੇ ਯੂਰਪ ਤੇ ਕਬਜ਼ਾ ਕਰ ਲੈਣਾ ਸੀ। ਦੂਜੀ ਗੱਲ ਹੈ, ਜਿਹੜਾ ਐਟਮ ਬੰਬ ਸਿੱਟਿਆ ਉਹਦੀ ਗਲਤੀ ਜੈਪਨੀਜ਼ ਸੀ, ਜਿਹੜਾ ਉਹਨਾਂ ਨੇ ਅਮਰੀਕਾ ਦੇ ਬੇੜੇ ਤੇ ਬੰਬ ਸੁੱਟਿਆ, ਤਾਂ ਹੀ ਉਹਨਾਂ ਨੇ ਉਹਦੇ ਤੇ ਬੰਬ ਸੁੱਟਿਆ।
ਅੱਛਾ। ਹੂੰ।
ਫਿਰ ਕੀ ਹੋਇਆ, ਜਦੋਂ ਜੰਗ ਦਾ ਅੰਤ ਹੋਇਆ ਤਾਂ ਉਹ ਜਿਹੜਾ ਦੁਨੀਆ ਦੀ ਤਾਕਤ ਦਾ ਝੰਡਾ ਸੀ ਉਹ ਅਮਰੀਕਾ ਨੇ ਖੋਹ ਕੇ ਆਪਦੇ ਜਹਾਜ਼ ਤੇ ਲਾ ਲਿਆ, England ਨੂੰ ਖੂੰਜੇ ਲਾਤਾ।
ਤੇ ਬਾਪੂ ਫਿਰ ਜਿਹੜਾ ਪੰਜਾਬੀਆਂ ਦੇ ਜਿਹੜੇ, ਚਲੋ ਆਪਣਾ ਮੇਨ ਮੁੱਦਾ ਅੱਜ ਇਹ ਪੰਜਾਬੀਆਂ ਦਾ ਜਿਹੜਾ ਪ੍ਰਵਾਸ ਹੈ, ਤੇ ਪਹਿਲਾਂ ਤਾਂ ਜਦੋਂ ਪੰਜਾਬੀ ਜਾਂਦੇ ਸੀ ਕਮਾਉਣ, ਮੰਨ ਲਓ ਇੱਕ ਬੰਦਾ ਕਮਾਉਣ ਜਾਂਦਾ ਵਾਪਸ ਆ ਜਾਂਦਾ ਸੀਗਾ, ਬਾਕੀਆਂ ਦਾ ਪਾਲਣ ਪੋਸ਼ਣ ਕਰਦਾ ਸੀ।
ਹੂੰ ਹੂੰ
ਤੇ ਜਿਹੜਾ ਲਗਾਤਾਰ ਹੁਣ ਪਿਛਲੇ ਪੰਦਰਾਂ ਕੁ ਸਾਲਾਂ ਤੋਂ ਚੱਲਿਆ, ਇਹਦੇ ਜਾ ਕੇ ਪੂਰਾ ਦਾ ਪੂਰਾ ਪਰਿਵਾਰ ਹੀ ਜਾ ਰਿਹਾ।
ਹਾਂਜੀ, ਉਹਦੀ ਮੈਂ ਇੱਕ ਬੇਨਤੀ ਕਰਦਾ ਜੀ, ਜੇ ਮੇਰੇ ਕੋਲੇ ਰੋਟੀ ਨਹੀਂ ਗੀ, ਮੇਰੇ ਪਰਿਵਾਰ ਕੋਲੇ ਰੋਟੀ ਨਹੀਂ, ਉਹਨੂੰ ਨੌਕਰੀ ਵੀ ਨਹੀਂ ਮਿਲਦੀ, ਮਜ਼ਦੂਰੀ ਵੀ ਨਹੀਂ ਮਿਲਦੀ, ਤੇ ਫਿਰ ਮੈਂ ਕਿਤੇ ਨਾ ਕਿਸੇ ਸ਼ਹਿਰ 'ਚ ਵੀ ਜਾਊਂਗਾ, ਕਿਸੇ ਜ਼ਿਲ੍ਹੇ 'ਚ ਵੀ ਜਾਊਂਗਾ, ਕਿਸੇ ਦੂਜੀ ਸਟੇਟ 'ਚ ਵੀ ਜਾਊਂਗਾ। ਜਿਵੇਂ ਮੇਰੇ ਪਿੰਡ ਦਾ ਇੱਕ ਟੈਕਸੀ ਡਰਾਈਵਰ ਸੀ ਜਵੰਦਾ, ਜਦੋਂ ਉਹ ਇੱਥੇ ਤੰਗ ਸੀ, ਕਾਲ ਪੈਂਦੇ ਸੀ, ਤਾਂ ਉਹ ਆਪਣੇ ਆਪ ਹੀ ਕਲਕੱਤੇ ਟੈਕਸੀ ਜਾ ਕੇ ਚਲਾਉਣ ਲੱਗਾ। ਉਹਨਾਂ ਨੇ ਤੀਹ ਸਾਲ ਉੱਥੇ ਗੁਜ਼ਾਰੇ। ਇਸ ਕਰਕੇ ਪੰਜਾਬ ਦੇ ਲੋਕਾਂ ਨੇ ਪ੍ਰਵਾਸ ਨੂੰ ਪਹਿਲਾਂ ਬਰਮਾ, ਮਲਾਇਆ, ਸਿੰਗਾਪੁਰ, ਕਲਕੱਤਾ, ਇਹਨਾਂ ਚੀਜ਼ਾਂ ਵੱਲ ਤੋਰਿਆ। ਫਿਰ ਉਸ ਤੋਂ ਬਾਅਦ ਵਿਦੇਸ਼ਾਂ ਵੱਲ ਫਿਰ ਸ਼ੁਰੂ ਹੋਏ। ਉਹਦਾ ਕਾਰਨ ਇਹ, ਜਦੋਂ ਤੁਹਾਡੇ ਕੋਲ ਰੋਟੀ ਨਹੀਂ ਹੋਊਗੀ ਤੁਸੀਂ ਜ਼ਰੂਰ ਜਾਓਗੇ। ਜਿਵੇਂ ਜਾਨਵਰ ਉੱਡ ਕੇ ਆਪਦੇ ਬੱਚਿਆਂ ਨੂੰ ਪਾਲਣ ਵਾਸਤੇ ਖੁਰਾਕ ਦੀ ਭਾਲ 'ਚ ਜਾਂਦਾ, ਉਹ ਦੂਰ ਵੀ ਜਾਂਦਾ, ਨੇੜੇ ਵੀ ਜਾਂਦਾ, ਸ਼ਾਮ ਮੁੜਦਾ ਹੈਗਾ।
ਹੂੰ
ਸੋ ਉਹਦੀ ਵਜ੍ਹਾ ਇਹ ਸੀ। ਬੇਟੇ ਕੋਟਲੀ ਸਾਹਿਬ, ਮੇਰੀ ਇੱਕ ਬੇਨਤੀ ਸੁਣੋ। ਪਹਿਲਾਂ ਏਰੀਆ ਬਰਾਨੀ ਸੀ ਮਾਲਵੇ ਦਾ।
ਹੂੰ
ਅੰਗਰੇਜ਼ਾਂ ਨੇ ਨਹਿਰਾਂ ਕੱਢ ਕੇ, ਜਾਲ ਵਿਛਾ ਕੇ ਜਦੋਂ ਪੰਜਾਬ 'ਤੇ ਕਬਜ਼ਾ ਕਰ ਲਿਆ, ਇਹਨੂੰ ਆਬਪਾਸ਼ੀ ਵਾਲਾ ਬਣਾਇਆ।
ਹੂੰ
ਉਹਦੇ ਵਿੱਚ ਲੋਕਾਂ ਨੂੰ ਕੁਛ ਬਹੁਤ ਵੱਡੀ ਰਾਹਤ ਮਿਲੀ,
ਹੂੰ
ਅਨਾਜ ਮਿਲ ਗਿਆ। ਸਨ ਜਿਹੜਾ ਇੱਕ ਤਾਂ ਪਲੇਗ ਦੀ ਬਿਮਾਰੀ ਪਈ ਪੰਜਾਬ 'ਚ, ਉਹਦੇ 'ਚੋਂ ਗੋਰਿਆਂ ਨੇ ਕਲਕੱਤੇ ਤੋਂ ਰਾਜਧਾਨੀ ਦਿੱਲੀ ਲਿਆਂਦੀ, ਤੇ ਪੰਜਾਬ ਦੇ ਵਿੱਚ ਪਲੇਗ ਦੀ ਬਿਮਾਰੀ ਨੇ ਬਹੁਤ ਵੱਡਾ ਨੁਕਸਾਨ ਕੀਤਾ।
ਹੂੰ।
ਰੋਜ਼ਾਨਾ ਦਸ ਦਸ ਵੀਹ ਵੀਹ ਬੰਦੇ ਰੋਜ਼ਾਨਾ ਮਰਦੇ ਸੀ ਸ਼ਮਸ਼ਾਨ ਘਾਟ 'ਚ, ਲੋਕ ਮਸਾਂ ਮੁਸ਼ਕਲ ਨਾਲ ਉਹਨਾਂ ਨੂੰ ਜਲਾਉਣ ਜਾਂਦੇ ਸੀ। ਸੋ ਉਸ ਤੋਂ ਬਾਅਦ ਜਦੋਂ ਠਹਿਰਾਓ ਆ ਗਿਆ, ਫਿਰ ਲੋਕਾਂ ਨੇ ਸੋਚਣਾ ਸ਼ੁਰੂ ਕਰਿਆ ਵੀ ਅਸੀਂ ਆਪਦਾ ਕਿਵੇਂ ਕਰੀਏ। ਉਹਦੇ ਮੁਤਾਬਕ ਮੈਂ ਜਿਵੇਂ ਤੁਹਾਨੂੰ ਦੱਸਿਆ ਵੀ ਇਹ ਬਜਾਲੇ ਵਾਲੇ ਭਾਨ ਸਿੰਘ ਦੀ ਬੇਟੀ ਹੋਈ, ਆਪਣਾ ਕੁੱਤੀਵਾਲ ਵਾਲੇ, ਜੇਠੂ ਕਿਆਂ ਵਾਲੇ, ਇੱਥੋਂ ਪਿੱਛੋਂ ਤੋਂ ਰਣਜੀਤ ਸਿੰਘ, ਪ੍ਰੀਤਮ ਸਿੰਘ ਤੇ ਹੋਰ ਲੋਕ ਫਿਰ ਬਾਹਰ ਨੂੰ ਤੁਰੇ। ਉਹ ਤਾਂ ਤੁਰੇ ਕਿਉਂਕਿ ਉਹਨਾਂ ਨੂੰ ਇੱਥੇ ਘਰੇ ਰੁਜ਼ਗਾਰ ਚਲਾਉਣ ਲਈ, ਬੱਚਿਆਂ ਨੂੰ ਰੋਟੀ ਦੇਣ ਲਈ ਉਹ ਹੈ ਹੀ ਨਹੀਂ ਸੀ ਕੋਈ।
ਨਹੀਂ, ਜੇ ਹੁਣ ਦੀ ਗੱਲ ਦੇਖੀਏ ਬਾਪੂ, ਹੁਣ ਤਾਂ ਲਗਭਗ ਸਾਰਾ ਕੁਝ ਸੈੱਟ ਆ ਤੇ ਹਜੇ ਵੀ ਲੋਕ ਔਖੇ ਜਿਹੜੇ ਹਿਸਾਬ ਨਾਲ ਹੁਣ ਹੋਏ ਆ।
ਹਾਂ, ਉਹ ਸੁਣੋ ਮੇਰੀ ਇੱਕ ਬੇਨਤੀ ਬੇਟੇ, ਮੈਂ ਦੱਸਣ ਲੱਗਿਆ। ਤੁਹਾਡਾ ਬੱਚਾ ਬੇਟੇ ਕਾਬਲ ਹੈਗਾ, ਉਹ ਪੜ੍ਹ ਲਿਖ ਗਿਆ ਗਾ, ਉਹਨੂੰ ਜੋਬ ਨਹੀਂ ਮਿਲ ਰਹੀ। ਅੱਜ ਦੀ ਕਹਾਣੀ ਹੈ ਕਿ ਜਿਹੜੇ ਪ੍ਰੋਫੈਸਰ ਹੈਗੇ ਏਡੇ ਕਾਬਲ ਨੇ, ਅੱਜ ਉਹ ਧਰਨਿਆਂ 'ਤੇ ਕਿਉਂ ਬੈਠੇ ਨੇ?
ਹੂੰ
ਉਹਨਾਂ ਦੇ ਡਾਂਗਾਂ ਪੈ ਰਹੀਆਂ,
ਪਿਛਲੇ ਵੀਹ ਵੀਹ ਸਾਲਾਂ ਤੋਂ ਭਰਤੀ ਨਹੀਂ ਹੋਈ।
ਭਰਤੀ ਨਹੀਂ ਹੋ ਰਹੀ।
ਹੂੰ
ਸੋ ਇਸੇ ਤਰ੍ਹਾਂ ਜਿਹੜਾ ਉਦੋਂ ਬਾਅਦ ਅੰਗਰੇਜ਼ਾਂ ਨੇ ਬਹੁਤ ਕੁਛ ਇਹਦੇ 'ਚ ਰੇਲਵੇ ਲਾਈ ਲਾਈਨ ਲਿਆਂਦੀਆਂ, ਨਹਿਰਾਂ ਲਿਆਂਦੀਆਂ, ਪੋਸਟ ਆਫਿਸ। ਮੇਰੇ ਪਿੰਡ ਦੇ ਵਿੱਚ ਪੋਸਟ ਆਫਿਸ ਆਇਆ ਸੀ ਕੋਈ ਤਕਰੀਬਨ ਅਠਾਰਾਂ ਸੌ ਪਚਾਸੀ 'ਚ।
ਜੀ।
ਇਹ ਪੰਜ ਪਿੰਡਾਂ ਦਾ ਪੋਸਟ ਆਫਿਸ ਸੀ।
ਹੂੰ
ਉਹਨਾਂ ਨੇ ਬਹੁਤ ਵੱਡੀ ਉਹ ਕਰੀ, ਡਿਸਪੈਂਸਰੀਆਂ ਬਣਾਈਆਂ, ਸਰੋਤਰ ਖਾਨੇ ਬਣਾਏ।
ਹੂੰ
ਹੌਲੀ ਹੌਲੀ ਆਜ਼ਾਦੀ ਹੋਣ ਤੋਂ ਬਾਅਦ ਜਦੋਂ ਸਾਡਾ ਬਹੁਤ ਵੱਡਾ ਨੁਕਸਾਨ ਹੋ ਗਿਆ, ਕੱਟ ਵੱਢ ਦੇ ਵਿੱਚ ਵੀ ਹੋ ਗਿਆ, ਜਿਹੜਾ ਸਾਡੀ ਯੋਗ ਸੀ ਚੀਜ਼ ਉਹ ਉੱਧਰ ਰਹਿ ਗਈ, ਇੱਧਰ ਅਸੀਂ ਵੱਢ ਟੁੱਕ ਕੇ ਆ ਗਏ। ਜਿਹੜੇ ਸ਼ਹਿਰੀ ਲੋਕ ਸੀ ਉਹ ਉਹ ਸੰਤਾਲੀ ਤੋਂ ਬਾਅਦ ਤਰੱਕੀ ਕਰਦੇ, ਲੇਕਿਨ ਪੇਂਡੂ ਤਬਕਾ ਸੀ ਜਿਹੜਾ ਉਹ ਬਿਲਕੁਲ ਪਿੱਛੇ ਡਿੱਗ ਪਿਆ। ਉਹਦੀ ਵਜ੍ਹਾ ਸੀ ਨਾ ਉਹਨਾਂ ਨੂੰ ਸਕੂਲ ਚੰਗੇ ਮਿਲ ਰਹੇ ਸੀ, ਨਾ ਉਹਨਾਂ ਨੂੰ ਹਸਪਤਾਲ ਚੰਗੇ ਮਿਲ ਰਹੇ ਸੀ, ਨਾ ਉਹਨਾਂ ਨੂੰ ਕੋਈ ਹੋਰ ਸਹੂਲਤ ਮਿਲ ਰਹੀ ਸੀ। ਤੇ ਫਿਰ ਬੱਚੇ ਕੀ ਕਰਦੇ? ਉਸ ਟ੍ਰੈਂਡ ਨੇ ਮਨੁੱਖ, ਜਦੋਂ ਮਨੁੱਖ ਨਵੀਂ ਸੋਚ ਦੇਖਦਾ ਹੈਗਾ ਤਾਂ ਉਹ ਆਪਦੀ ਤਬਦੀਲੀ ਨਹੀਂ ਸੋਚਦਾ।
ਹੂੰ
ਜਦੋਂ ਹੁਣ ਆਪਣੇ ਉੱਨੀ ਸੌ ਪੰਜਾਹ ਬਵੰਜਾ 'ਚ ਦਿੱਲੀ 'ਚ ਟੀ ਵੀ ਆ ਗਿਆ ਸੀ, ਤਾਂ ਸਾਡੇ ਵਰਗੇ ਲੋਕ, ਇੱਕ ਮੇਰਾ ਭਰਾ ਦਾ ਹੁੰਦਾ ਵੀ ਐਂ ਲੱਗਦਾ ਚੰਡੀਗੜ੍ਹ 'ਚ ਸਾਡੇ ਕਬੂਤਰ ਵੀ ਰੱਖੀ ਬੈਠੇ ਆ ਟੈਲੀਵਿਜ਼ਨ ਵਾਲਿਆਂ ਨੂੰ ਦੇਖ ਕੇ, ਅੰਟੀਨੇ ਇੰਨੇ ਲੱਗੇ ਹੋਏ।
ਅੱਛਾ, ਅੰਟੀਨੇ ਲੱਗੇ ਹੁੰਦੇ ਸੀ ਇਹਦਾ, ਉਹਨਾਂ ਨੂੰ ਛਤਰੀ ਲੱਗਦਾ ਸੀ। ਤੇ ਬਾਪੂ ਫਿਰ ਮੰਨ ਲਓ ਜਿਵੇਂ ਹੁਣ ਅੱਜ ਅੱਜ ਦੇ ਜਿਹੜੇ ਹੁਣ ਲਾਸਟ ਦਸ ਕੁ ਸਾਲ ਹੋਏ ਆ, ਪਿੰਡਾਂ ਦੇ ਇੱਕ ਤਾਂ ਜੋ ਲੋਕਾਂ ਦਾ ਬੱਚੇ ਹੀ ਇੱਕ ਇੱਕ ਪੈਦਾ ਹੋਣਾ ਸ਼ੁਰੂ ਹੋ ਗਿਆ, ਤੁਹਾਡੇ ਵੇਲੇ ਅੱਠ ਅੱਠ ਪੰਜ ਪੰਜ ਤਾਂ ਆਰਾਮ ਨਾਲ ਹੀ ਬੱਚੇ ਸੀਗੇ।
ਹਾਂਜੀ ਹਾਂ
ਠੀਕ ਹੈ, ਇਹਨੂੰ ਟ੍ਰੈਂਡ ਨੂੰ ਕਿਵੇਂ ਦੇਖਦੇ ਹੋ? ਲਗਾਤਾਰ ਮੈਨੂੰ ਲੱਗਦਾ ਪੰਜਾਬ 'ਚ ਸਿੱਖਾਂ ਦੀ ਗਿਣਤੀ ਜਾਂ ਪੰਜਾਬੀਆਂ ਦੀ ਗਿਣਤੀ ਪੰਜਾਬ 'ਚ ਲਗਾਤਾਰ ਘਟ ਰਹੀ ਹੈ।
ਹਾਂਜੀ
ਦੂਜੀ ਗੱਲ ਆ ਕਿ ਇਹ ਕਿਉਂਕਿ ਉਪਜਾਊ ਜ਼ਮੀਨ ਆ, ਜੇ ਇਹਨੂੰ ਛੱਡ ਕੇ ਜਾਣਗੇ ਤਾਂ ਕੋਈ ਨਾ ਕਿਸੇ ਨਾ ਕਿਸੇ ਨੇ ਸਾਂਭਣੀ ਆ ਇਹ, ਉਹ ਚਾਹੇ ਆਪਾਂ ਦੂਸਰੇ ਰਾਜਾਂ 'ਚੋਂ ਵੀ ਲੋਕ ਆਉਂਦੇ ਉਹਨਾਂ ਨਾਲ ਵੀ ਕਨਫਲਿਕਟ ਲੋਕਾਂ ਦਾ ਚੱਲੀ ਜਾਂਦਾ।
ਹਾਂਜੀ
ਤੇ ਐਡੇ ਐਡੇ ਲੋਕ ਘਰ ਪਾ ਲੈਂਦੇ ਆ, ਮੰਨ ਲਾ ਕਿ ਦੋ ਦੋ ਮੰਜ਼ਿਲਾਂ, ਤਿੰਨ ਤਿੰਨ ਮੰਜ਼ਿਲਾਂ ਕੋਠੀਆਂ, ਸ਼ਾਇਦ ਦੂਜੀ ਮੰਜ਼ਿਲ ਤੇ ਚੜ੍ਹਦੇ ਵੀ ਨਹੀਂ, ਤੇ ਬੱਚਾ ਕੋਠੀ ਪਾ ਕੇ ਵਿਆਹ ਕਰਕੇ ਬਾਹਰ ਚੱਲ ਜਾਂਦਾ।
ਹਾਂ ਬੇਟੇ, ਉਹ ਜਦੋਂ ਇਹਨੂੰ ਕਹਿੰਦੇ ਨੇ ਬੇਟੇ ਕਲਚਰ ਟ੍ਰੈਂਡ, ਕਲਚਰ ਦੇ ਵਿੱਚ ਤਬਦੀਲੀ। ਜਾਂ ਜਿਹੜੇ ਪੜ੍ਹੇ ਲਿਖੇ ਨੇ ਮੁੰਡੇ ਉਹ ਕਹਿਣਗੇ ਰੈਵੂਲੇਸ਼ਨ ਹੈ ਕਲਚਰ ਦਾ। ਇਹ ਨਾ ਕਲਚਰ ਦਾ ਰੈਵੂਲੇਸ਼ਨ ਹੈਗਾ, ਇਹ ਹੈ ਬੇਟੇ ਨਕਲ। ਜਿਵੇਂ ਮਸ਼ਹੂਰ ਹੈ ਵੀ ਬਾਂਦਰ ਨਕਲ ਜਲਦੀ ਕਰਦਾ। ਜਿਹੜਾ ਨੌਜਵਾਨ ਤਬਕਾ ਸੀ ਉਹ ਜ਼ਿਆਦਾ ਨਕਲ ਕਰਨ ਲੱਗ ਗਿਆ। ਉਦੋਂ ਬਾਅਦ ਜਿਹੜਾ ਨਾਅਰਾ ਦੇ ਬੈਠਾ ਸੰਜੇ ਗਾਂਧੀ, ਮਤਲਬ ਕਿ ਆਪਣੇ ਬੱਚੇ ਉਹ ਘੱਟ ਪੈਦਾ ਕਰੋ ਤੇ ਆਪਣਾ ਫੈਮਿਲੀ ਪਲੈਨਿੰਗ ਕਰਾਓ।
ਹਾਂ, ਹਮ ਦੋ ਹਮਾਰੇ ਦੋ ਵਾਲਾ ਚੱਲਿਆ।
ਹਾਂ, ਉਹਦੇ ਵਿੱਚ ਪੰਜਾਬੀਆਂ ਨੇ ਜ਼ਿਆਦਾ ਮੂਰਖਤਾ ਦਿਖਾਈ ਹੈ ਬੇਹੱਦ। ਇਹ ਨਕਲ ਬਹੁਤ ਕਰਦੇ ਨੇ, ਜਦੋਂ ਇਹਨਾਂ ਨੂੰ ਕੋਈ ਨਾਅਰਾ ਮਿਲਦਾ ਹੈਗਾ ਇਹ ਨਕਲ ਬਹੁਤ ਕਰਦੇ ਆ।
ਹੂੰ ਹੂੰ
ਐਸੀ ਨਕਲ ਕਰੀ। ਹਾਂ, ਹੁਣ ਜਥੇਦਾਰ ਉਹ ਤੋਂ ਗੁਰਬਚਨ ਸਿੰਘ ਬਿਆਨ ਦੇ ਗਿਆ ਵੀ ਪੰਜ ਪੰਜ ਬੱਚੇ ਪੈਦਾ ਕਰੋ। ਉਹ ਭਲਿਆ ਤੂੰ ਤਾਂ ਹੁਣ ਇੱਥੋਂ ਵੀ ਹਟ ਗਿਆ, ਇਹਨਾਂ ਨੂੰ ਸਾਂਭੂ ਕੌਣ ਤੇ ਪਾਲੂ ਕੌਣ ਇਹਨਾਂ ਨੂੰ ਰੋਟੀ ਘਰੇ?
ਹੂੰ
ਜੇ ਹੁਣ ਤੁਸੀਂ ਅੱਗੇ ਜਿਹੜੇ ਪੰਜ ਸੀ ਉਹ ਸਬਰ ਨਾਲ ਪਲਦੇ ਸੀ, ਹੁਣ ਅੱਜ ਹਰੇਕ ਆਦਾ ਮੈਨੂੰ ਫੋਨ ਚਾਹੀਦਾ, ਟੈਲੀਫੋਨ ਚਾਹੀਦਾ, ਮੈਨੂੰ ਕਾਰ ਚਾਹੀਦਾ, ਮੈਨੂੰ ਨੌਕਰੀ ਚਾਹੀਦੀ ਹੈ। ਫਿਰ ਉਹ ਪੰਜ ਬੰਦਿਆਂ ਨੂੰ ਕਾਬਲ ਕਿਵੇਂ ਬਣਾਊਗਾ? ਉਹਦੇ ਬਾਪ ਕੋਲੇ ਜ਼ਮੀਨ ਦੇ ਟੁਕੜੇ ਛੋਟੇ ਨੇ। ਪੰਜਾਬ 'ਚ ਘੱਟ ਲੋਕਾਂ ਕੋਲੇ ਵੱਡੀ ਜ਼ਮੀਨ ਹੈ। ਹੁਣ ਮੇਰੇ ਪਿੰਡ 'ਚ ਥੋੜ੍ਹੇ ਲੋਕਾਂ ਕੋਲੇ ਤੀਹ ਜਾਂ ਸੱਠ ਏਕੜ ਜ਼ਮੀਨ ਹੈ, ਬਾਕੀ ਬਹੁਤ ਥੱਲੇ ਨੇ।
ਤੇ ਬਾਪੂ, ਤੁਸੀਂ ਮੰਨ ਲਓ ਜਦੋਂ ਕਾਰ ਤੇ ਪਹਿਲੀ ਵਾਰੀ ਤੁਸੀਂ ਟਰੈਵਲ ਕੀਤਾ, ਕੰਧਾਰ ਤੋਂ ਲੈ ਕੇ ਯੂਰਪ ਤੱਕ ਗਏ ਸੀ?
ਹਾਂ, ਕੰਧਾਰ ਤੋਂ ਨਾ ਨਾ ਕਾਬਲ ਤੋਂ ਲੈ ਕੇ, ਕਾਬਲ ਤੋਂ ਲੈ ਕੇ ਅਸੀਂ ਬਾਈ ਬੱਸ ਗਏ, ਬਾਈ ਬੱਸ ਗਏ।
ਕਾਬਲ ਤੋਂ ਲੈ ਕੇ ਅਫ ਕਿਹੜਾ ਕਿਹੜਾ ਰੂਟ ਲਿਆ? ਕਿਹੜਾ ਰੂਟ?
ਉਹ ਗਏ ਸੀ ਅਸੀਂ ਆਪਣਾ ਮੁਹੰਮਦ ਗੌਰੀ ਵਾਲਾ, ਮੁਹੰਮਦ ਗਜ਼ਨਵੀ ਵਾਲਾ, ਕਾਬਲ ਤੋਂ ਫਿਰ ਕੰਧਾਰ ਐਂਡ ਤੇ ਗਏ ਅਸੀਂ।
ਕਾਬਲ ਤੋਂ ਕੰਧਾਰ ਗਏ, ਕੰਧਾਰ ਤੋਂ ਅੱਗੇ ਯੂਰਪ।
ਬਹੁਤ ਲੈਂਥੀ ਏਰੀਆ ਸੀ, ਮੰਨ ਕੇ ਜਰਮਨ ਬੱਸ ਸੀ ਜਿਹਦੇ ਵਿੱਚ ਅਸੀਂ ਸਫ਼ਰ ਕਰਿਆ।
ਅੱਛਾ, ਇਹ ਬੱਸਾਂ ਚੱਲਦੀਆਂ ਰਹੀਆਂ ਇੱਥੇ ਤੱਕ?
ਹਾਂ, ਉਹ ਪ੍ਰਾਈਵੇਟ ਲੋਕ ਚੱਲਦੇ ਸੀ, ਉਹ ਸਾਰਾ ਕੰਮ ਕਰਦੇ ਸੀ। ਉਹ ਜਰਮਨ ਫੜਿਆ ਗਿਆ ਉਹ ਸ਼ੀਸ਼ ਦੇ ਵਿੱਚ ਜਾ ਕੇ ਤਹਿਰਾਨ ਬਾਰਡਰ ਤੇ।
ਨਹੀਂ, ਉਹ ਕੀ ਕੰਮ ਕਰਦੇ ਵੀ ਇਲੀਗਲ ਸੀ ਕੰਮ ਇਹ?
ਉਹ ਨਾ ਨਾ ਕਰਦੇ ਪੈਸੇ ਲੈਂਦੇ ਸੀ, ਲੋਕਾਂ ਨੂੰ ਛੱਡਦੇ ਸੀ। ਉਹਦੇ ਵਿੱਚ ਆ ਜਿਹੜਾ ਨਸ਼ੇ ਵਾਲਾ ਕੰਮ ਸੀ, ਉਹ ਬਹੁਤ ਚੱਲਦਾ ਸੀ।
ਅੱਛਾ, ਤੇ ਬਾਪੂ ਇਹ ਫਿਰ ਵੀਜ਼ਾ ਉਦੋਂ ਲੈਣਾ ਪੈਂਦਾ ਸੀ ਯੂਰਪ ਦਾ ਆਪਾਂ ਨੂੰ?
ਉਹ ਬੇਟੇ ਉੱਥੇ ਤਾਂ ਗਾਹਾਂ ਜਾ ਕੇ ਤਾਂ ਊਂ ਹੀ ਮੋਹਰ ਲਾਈ ਜਾਂਦੇ ਸੀ, ਐਂਟਰੀ ਵੀ ਦੇਈ ਜਾਂਦੇ ਸੀ ਮੈਨੂੰ, ਸਾਨੂੰ ਕਿਸੇ ਨੇ ਰੋਕਿਆ ਹੀ ਨਹੀਂ।
ਨਹੀਂ, ਜਦੋਂ ਤੁਸੀਂ ਉੱਨੀ ਸੌ ਬਹੱਤਰ ਚ ਗਏ, ਤੁਸੀਂ ਇੰਡੀਆ ਤੋਂ ਕੋਈ ਵੀਜ਼ਾ, ਤਿਹੱਤਰ ਚ ਇੰਡੀਆ 'ਚ ਕੋਈ ਵੀਜ਼ਾ ਨਹੀਂ ਲੈ ਕੇ ਗਏ ਸੀ?
ਤਿਹੱਤਰ ਚ ਤਿਹੱਤਰ ਨਾ, ਇੰਡੀਆ ਤੋਂ ਕਾਬਲ ਦਾ ਗਿਆ।
ਅਫਗਾਨਿਸਤਾਨ ਦਾ ਵੀਜ਼ਾ ਲੈਣਾ ਪਿਆ ਇਕੱਲਾ, ਉਦੋਂ ਗਾਂਹ ਯੂਰਪ ਦਾ ਕੋਈ ਵੀਜ਼ਾ ਨਹੀਂ ਲੈਣਾ ਪਿਆ।
ਹਾਂ ਹਾਂ ਹਾਂ, ਉਹ ਉੱਥੇ ਕਾਬਲ 'ਚ ਜਾ ਕੇ ਵੀ ਫਸ ਗਏ ਅਸੀਂ।
ਹਾਂ।
ਫਿਰ ਗੁਰਦੁਆਰਿਆਂ 'ਚ ਰੋਟੀਆਂ ਖਾਧੀਆਂ, ਕਿਉਂਕਿ ਉੱਥੇ ਰਾਜ ਪਲਟਾ ਹੋ ਗਿਆ, ਰਸ਼ੀਆ ਨੇ ਉੱਥੇ ਰਾਜ ਪਲਟਾ ਕਰਾਤਾ, ਉਦੋਂ ਅਸੀਂ ਫਸ ਗਏ ਉੱਥੇ।
ਹੂੰ ਹੂੰ ਕਿੱਦਾਂ ਦਾ ਸੀ? ਕਿਉਂਕਿ ਲੋਕ ਅਫਗਾਨਿਸਤਾਨ ਬਾਰੇ ਵੀ ਜਾਣਨਾ ਚਾਹੁੰਦੇ ਵੀ ਉਹ ਟਾਈਮਾਂ 'ਚ ਤੁਸੀਂ ਤਾਂ, ਹੁਣ ਤਾਂ ਲੋਕਾਂ ਨੇ ਬਹੁਤ ਦੇਖਿਆ ਅਮਰੀਕਾ ਨੇ ਅਹ ਲੋਕ ਜਹਾਜ਼ਾਂ ਤੇ ਚੜ੍ਹ ਚੜ੍ਹ ਕੇ ਲਾਉਂਗੇ, ਕਿੱਦਾਂ ਦੇ ਲੋਕ ਅਫਗਾਨਿਸਤਾਨ ਦੇ ਤੇ ਰਾਜ ਪਲਟਾ ਹੋਇਆ ਤਾਂ ਕਿੱਦਾਂ ਦੇ ਹਾਲਾਤ ਸੀ ਉਦੋਂ?
ਉਹ ਜਿਹੜਾ ਰਾਜ ਪਲਟਾ ਉਹ ਮਿਲਟਰੀ ਪੱਖੋਂ ਹੀ ਹੁੰਦਾ ਸੀ, ਆਮ ਲੋਕ ਨਹੀਂ ਸੀ ਕਰਦੇ।
ਅੱਛਾ।
ਆਮ ਲੋਕਾਂ ਦੇ ਤਾਂ ਮੈਂ ਉੱਥੇ ਅਸੀਂ ਜੋੜੇ ਦੇਖਦੇ ਸੀ, ਉਹ ਛੇ ਛੇ ਚਾਰ ਚਾਰ ਉਂਗਲਾਂ ਉੱਥੇ ਅੱਡੀ ਸਿਉਂਤੀ, ਉੱਥੇ ਅੱਡੀ ਸਿਉਂਤੀ, ਗਾਹਾਂ ਘਸੀ ਜਾਂਦੇ ਸੀ, ਉਹ ਪੱਥਰ 'ਤੇ ਚੱਲਦੇ ਸੀ।
ਹੂੰ।
ਇਸ ਕਰਕੇ ਉਹਨਾਂ ਦੀ ਜਿਹੜੀ ਜ਼ਿੰਦਗੀ ਸੀ ਉਦੋਂ ਉਹ ਇੰਨੀ ਵਧੀਆ ਨਹੀਂ ਸੀ। ਹੋਟਲਾਂ ਦੇ ਵਿੱਚ ਹਿੰਦੀ ਗਾਣੇ ਚੱਲਦੇ ਸੀ।
ਹਾਂ, ਇੱਧਰ ਸਾਰੀ ਜਿੰਨਾ ਵੀ ਸੈਂਟਰਲ ਏਸ਼ੀਆ ਤੇ ਚੱਲਦੇ ਅਜੇ ਵੀ ਮਿੱਠਾ ਮੋੜਾ ਚੱਕਰਵਰਤੀ ਹੈ, ਉਦੋਂ ਰਾਜਪੂਤ ਵਰਗੇ।
ਹਾਂ, ਉਹ ਬਸ ਅਸੀਂ ਗੁਰਦੁਆਰੇ 'ਚ ਹੀ ਰੋਟੀ ਖਾਂਦੇ ਸੀ। ਉਹ ਬਣਦਾ ਹੁੰਦਾ ਨਾਹਨ, ਜਿਹੜਾ ਕਾਬਲ ਦੇ ਵਿੱਚ ਗੁਰਦੁਆਰਾ ਸੀ, ਉੱਥੇ ਅਸੀਂ ਰਹਿਣਾ, ਅਸੀਂ ਉੱਥੇ ਨਾਹਨ ਖਾਂਦੇ।
ਨਹੀਂ, ਫਿਰ ਤੁਸੀਂ ਅ, ਸਾਰਾ ਦੇਖਿਆ ਹੋਣਾ ਜੇ ਏਸ਼ੀਆ ਤੇ ਯੂਰਪ ਦਾ ਫਰਕ ਕੀ ਹੈ ਫਿਰ?
ਏਸ਼ੀਆ ਨੂੰ ਤੁਸੀਂ ਜਿਹੜਾ ਰਸ਼ੀਆ ਵਾਲਾ ਏਸ਼ੀਆ ਦਾ ਹਿੱਸਾ ਉਹਨੂੰ ਛੱਡ ਦਿਓ, ਜਿਹੜਾ ਇੱਧਰਲਾ ਏਸ਼ੀਆ ਦਾ ਹਿੱਸਾ ਹੈਗਾ, ਜਿਵੇਂ ਬੰਗਲਾਦੇਸ਼, ਪਾਕਿਸਤਾਨ, ਭਾਰਤ, ਹਾਂ ਸਾਰਾ ਮਹਾਂਦੀਪ ਨੇ ਜੀ।
ਭਾਰਤੀ ਉਪ ਮਹਾਂਦੀਪ ਹੋ ਗਿਆ ਇੱਕ ਤਰ੍ਹਾਂ ਦਾ। ਹੂੰ
ਹੁਣ ਉਹਦੇ ਵਿੱਚ ਤੁਸੀਂ ਬਾਬਾ ਜਿਹੜਾ ਆਪਣਾ ਥਾਈਲੈਂਡ, ਇੰਡੋਨੇਸ਼ੀਆ, ਉਹਨੂੰ ਨਹੀਂ ਨਾ ਲਾ ਸਕਦੇ।
ਹੂੰ
ਸੋ ਜਿਹੜਾ ਇਹ ਅੰਗਰੇਜ਼ਾਂ ਦੇ ਕੋਲੇ ਸੀ, ਪਹਿਲਾਂ ਇਹਨਾਂ ਨੇ ਬਰਮਾ ਤੋੜ ਕੇ ਅੱਡ ਕੀਤਾ, ਫਿਰ ਇਹ ਜਿਹੜਾ ਇਲਾਕਾ ਹੈਗਾ ਇਹ ਜ਼ਿਆਦਾਤਰ ਦੋ ਹਜ਼ਾਰ ਸਾਲ ਤੋਂ ਗਰੀਬੀ ਭੋਗ ਰਿਹਾ।
ਹੂੰ
ਉਹਦੀ ਵਜ੍ਹਾ ਇਹ ਹੈ, ਇੱਥੋਂ ਦੇ ਰਜਵਾੜੇ ਤੇ ਸਰਦਾਰ ਉਹ ਆਪਦੇ ਤਾਂ ਐਸ਼ੋ ਇਸ਼ਰਤ ਕਰਦੇ ਸੀ, ਹਵੇਲੀਆਂ ਮਹਿਲ ਪਾਉਂਦੇ ਸੀ, ਆਮ ਲੋਕਾਂ ਦਾ ਕੁਛ ਨਹੀਂ ਸੀ ਕਰਦੇ।
ਹੂੰ
ਫਿਰ ਲੋਕਾਂ ਨੂੰ ਦਿੱਕਤ ਸੀ ਇਸ ਗੱਲ ਦੀ, ਉਹ ਥੋੜ੍ਹਾ ਉਸ ਕੰਮ ਕਰਦੇ ਸੀ। ਜੇ ਅੱਜ ਤੁਸੀਂ ਰਾਜਸਥਾਨ ਦੀ ਇਮਾਰਤ ਸਾਜੀ, ਦੱਖਣ ਦੇ ਕਰਨਾਟਕਾ ਦੇ ਮੰਦਰ ਦੇਖਣੇ ਹੋਣ, ਉਹ ਕਲਾਤਮਕ ਬਹੁਤ ਉੱਚੀ ਚੀਜ਼ ਹੈ।
ਹੂੰ
ਤੇ ਉੜੀਸਾ ਦੇ ਲੋਕਾਂ ਦੀ ਗਰੀਬੀ ਅੱਜ ਇੰਨੀ ਹੈ, ਤੇ ਜੇ ਉਹਨਾਂ ਦੀ ਕਲਾ ਕਿਰਤਾਂ ਦੇਖਣਾ ਹੋਵੇ ਤਾਂ ਅਸਮਾਨ ਨੂੰ ਛੂੰਹਦੀ ਆ।
ਨਹੀਂ ਬਾਪੂ, ਫਿਰ ਜਿਹੜਾ ਯੂਰਪ ਇਹਨਾਂ ਦੋ ਜੰਗ ਵਿਸ਼ਵ ਜੰਗਾਂ ਕਰਕੇ, ਮੰਨ ਲਓ ਜਰਮਨ ਪਹਿਲਾ ਵਿਸ਼ਵ ਯੁੱਧ ਹਾਰ ਕੇ ਦੂਜੀ ਦਸ ਵੀਹ ਸਾਲਾਂ 'ਚ ਫੇਰ ਖੜਾ ਕਰ ਗਿਆ ਆਪਦਾ ਸਾਮਰਾਜ। ਉੱਨੀ ਸੌ ਚਾਲੀ ਪੰਤਾਲੀ 'ਚ ਸਾਰਾ ਯੂਰਪ ਤਬਾਹ ਹੋ ਗਿਆ, ਹੁਣ ਫੇਰ ਯੂਰਪ ਉੱਪਰ ਹੈ। ਉਹ ਦੇਸ਼ ਤਰੱਕੀ ਕਰ ਜਾਂਦੇ ਤੇ ਸਾਡੇ ਵਾਲੇ ਤਾਂ ਤਰੱਕੀ ਨਹੀਂ ਕਰਦੇ, ਕੀ ਗੱਲ ਹੈ ਇਹ? ਇਹਦਾ ਕਾਰਨ ਵੱਡਾ ਕੀ ਲੱਗਦਾ?
ਉਹਦੀ ਇਹ ਹੈਗੀ ਵੀ ਸਾਡੇ ਕੋਲੇ ਕੋਈ ਯੋਗ ਲੀਡਰ ਨਹੀਂ ਸੀ, ਨਾ ਸਟੇਟਾਂ ਕੋਲੇ ਤੇ ਨਾ ਕੇਂਦਰ 'ਚ।
ਹੂੰ
ਮੈਂ ਕਦੇ ਨਹਿਰੂ ਨੂੰ ਨਹੀਂ ਕਿਹਾ ਵੀ ਉਹ ਯੋਗ ਲੀਡਰ ਸੀ। ਉਹਦੀ ਇੱਕ ਵੀਡੀਓ ਚੱਲਦੀ ਹੈ, ਜੇ ਦੇਖੋਗੇ, ਗਵਾਲੀਅਰ ਤੋਂ ਸਿਗਰਟਾਂ ਲੈਣ ਵਾਸਤੇ ਜਹਾਜ਼ ਦਿੱਲੀ ਆਇਆ ਸੀ ਗਵਰਨਰ ਹਾਊਸ ਤੋਂ, ਵੀ ਉੱਥੇ ਪੰਡਿਤ ਨਹਿਰੂ ਦੀ ਲਾਈਕਿੰਗ ਆਪਣਾ ਸਿਗਰਟ ਨਹੀਂ ਸੀ।
ਸਿਗਰਟਾਂ ਦਾ। ਅੱਛਾ।
ਪੰਡਿਤ ਨਹਿਰੂ ਦੇ ਜਿਹੜੇ ਆਸ਼ਕੀ ਦੀਆਂ ਵੀਡੀਓ ਨੇ, ਉਹ ਦੇਖ ਲਓ ਤੁਸੀਂ, ਰਣਥੰਭੌਰ ਸ਼ੇਰਾਂ ਦੀ ਰੱਖ ਹੈਗੀ।
ਹੂੰ
ਉਹ ਜਿਹੜੀ ਸਾਧਵੀ ਸੀ, ਉਹ ਉਹਦੇ ਤੇ ਮਰਦੀ ਸੀ, ਉਹਨੇ ਲੋਟੂ ਪਾ ਲਿਆ, ਉਹ ਉਹਨੂੰ ਰਣਥੰਭੌਰ ਲੈ ਕੇ ਗਿਆ ਘੁਮਾਉਣ ਵਾਸਤੇ, ਉੱਥੇ ਰੰਗ ਰਲੀਆਂ ਬਣਾਈਆਂ ਉਹਦੀ ਸਾਹਿਬ।
ਮਤਲਬ ਕਿ ਸਾਡੇ ਜਿਹੜਾ ਤੁਸੀਂ ਕਹਿੰਦੇ ਲੀਡਰ ਹੀ ਸਾਰੇ ਦੇ ਸਾਰੇ ਅਯਾਸ਼ ਪਰਸ ਪ੍ਰਸਤ ਰਹੇ, ਵੀ ਆਮ ਲੋਕਾਂ ਦਾ ਉਹਨਾਂ ਨੇ ਨਹੀਂ ਸੋਚਿਆ।
ਹਾਂ, ਉਹ ਆਮ ਲੋਕਾਂ ਵਾਸਤੇ ਨਹੀਂ ਸੀ ਸੋਚਦੇ, ਉਹ ਆਪਦੀ ਐਸ਼ ਤੇ ਆਪਦੇ ਪਰਿਵਾਰ ਲਈ ਸੋਚਦੇ ਸੀ। ਉਹਦੇ ਵਿੱਚ ਸਭ ਤੋਂ ਵੱਡਾ ਨੁਕਸਾਨ ਸਿੱਖਾਂ ਦਾ ਹੋਇਆ ਗਾ।
ਕਿਵੇਂ?
ਜਦੋਂ ਉਹਨਾਂ ਕੋਲੋਂ ਪਾਕਿਸਤਾਨ ਦਾ ਹਿੱਸਾ ਖੁੱਸ ਗਿਆ ਤੇ ਉਦੋਂ ਬਾਅਦ ਕਤਲੋ ਗਾਰਤ ਹੋਇਆ, ਮਿਹਨਤ ਵਾਲਾ ਏਰੀਆ ਛੁੱਟ ਗਿਆ ਉਪਜਾਊ। ਦੂਜਾ ਜਿਹੜਾ ਸੀ ਯੋਗ ਲੀਡਰ ਸੀ ਜਿਹੜੇ ਉਹ ਮਰ ਗਏ, ਹੋਰ ਯੋਗ ਲੀਡਰ ਪੰਥ ਪੈਦਾ ਨਾ ਕਰ ਸਕਿਆ।
ਤੇ ਬਾਪੂ ਫਿਰ ਜਿਹੜਾ ਹੁਣ ਤੁਸੀਂ ਦੁਨੀਆ ਦੇਖੀ ਹੈ, ਕਿਹੜਾ ਦੇਸ਼ ਦੁਨੀਆ ਦਾ ਤੁਸੀਂ ਮੰਨਦੇ ਹੋ ਸਾਰਿਆਂ ਨਾਲੋਂ ਉੱਤਮ ਆ ਇਸ ਵਕਤ?
ਜਿੱਥੋਂ ਜੇ ਤਾਂ ਤੁਸੀਂ ਮੰਨੋਗੇ ਤਾਂ ਉਹ ਕਹਿੰਦੇ ਰਾਜਸੀ ਝੰਡਾ ਸਾਡੇ ਕੋਲ ਤਾਂ ਅਮਰੀਕਾ ਹੈ।
ਹੂੰ
ਤੁਸੀਂ ਯੂਰਪ ਨੂੰ ਕਹਿੰਦੇ ਤਰੱਕੀ ਕਰ ਗਏ, ਯੂਰਪ ਅੱਜ ਜੰਗ ਲੜਨ ਦੇ ਰੌਚ ਨਹੀਂ ਗਾ, ਉਹ ਪੂਤਨ ਤੋਂ ਕੰਨੀ ਕਤਰਾਉਂਦਾ,
ਹੂੰ ਹੂੰ
ਉਹ ਨਹੀਂ ਇੰਨੇ ਕਾਬਲ। ਤੁਸੀਂ ਹੁਣੇ ਉਹਦੇ ਪੂਤਨ ਦੇ ਬਿਆਨ ਪੜ੍ਹੋ, ਉਹ ਕਹਿੰਦਾ ਮੇਰੇ ਲਈ ਕੀ ਚੀਜ਼ ਹੈ,
ਹੂੰ ਵੀ ਨਾਟੋ ਮੇਰੇ ਵਾਸਤੇ ਕੀ ਚੀਜ਼ ਹੈ?
ਕੀ ਚੀਜ਼ ਹੈ, ਉਹ ਚੈਲੰਜ ਕਰਦਾ ਹੈਗਾ ਰੋਜ਼ਾਨਾ, ਮਤਲਬ ਕਿ ਖਬਰਾਂ ਚ ਆ ਰਿਹਾ। ਸੋ ਉਹਨਾਂ ਦੀ ਤਰੱਕੀ ਕਰਨ ਦਾ ਜਿਹੜਾ ਪੂਤਨ ਹੈਗਾ, ਇਹ ਕੇ ਜੀ ਬੀ ਦਾ ਏਜੰਟ ਭਰਤੀ ਹੋਇਆ ਸੀ, ਬੜਾ ਇੰਟੈਲੀਜੈਂਟ ਬੰਦਾ ਹੈਗਾ।
ਹੂੰ
ਸੋ ਉਸ ਨੇ ਖੁੱਸੇ ਹੋਏ ਤੇ ਗਵਾਏ ਹੋਏ ਰਸ਼ੀਆ ਨੂੰ ਅੱਜ ਦੁਨੀਆ ਦੇ ਸਿਰ ਤੇ ਖੜਾ ਕਰਤਾ ਹੈਗਾ।
ਇਹਦਾ ਕਾਰਨ ਇਹ ਹੈ, ਜੇ ਲੀਡਰ ਯੋਗ ਹੋਵੇ, ਕੀ ਗਰੀਬੀ, ਕੀ ਕੰਗਾਲੀ, ਕੀ ਬਰਬਾਦੀ ਕੀ, ਉਹ ਸਾਰੇ ਕਾਸੇ ਨੂੰ ਕਵਰ ਕਰ ਦਿੰਦਾ ਹੈਗਾ। ਤੇ ਹੁਣ ਤੁਸੀਂ ਚੀਨ ਲਾ ਲਓ, ਸਾਥੋਂ ਦੋ ਸਾਲ ਮਗਰੋਂ ਆਜ਼ਾਦ ਹੋਇਆ ਹੈਗਾ ਤੇ ਅੱਜ ਸੱਤਰ ਸਾਲਾਂ 'ਚ ਦੁਨੀਆ ਨੂੰ ਚੈਲੰਜ ਕਰਦਾ ਹੈਗਾ। ਦੁਨੀਆ ਦੀ ਜਿਹੜੀ ਵੱਡੀ ਤਾਕਤ ਹੈਗੀ ਅਮਰੀਕਾ, ਉਹਨੂੰ ਚੈਲੰਜ ਕਰਦਾ ਹੈਗਾ। ਉਹ ਆਪਣਾ ਹਿਮਾਸਾਗਰ ਦੇ ਉੱਪਰਲੇ ਹਿੱਸੇ 'ਚ ਤਾਈਵਾਨ ਵਿੱਚ ਉਹਨੂੰ ਰੋਕਣ ਲਈ ਤਿਆਰ ਹੋਇਆ ਖੜ੍ਹਾ ਹੈਗਾ। ਤਾਈਵਾਨ ਨੂੰ ਆਪਦੇ ਨਾਲ ਉਹ ਕਹਿੰਦਾ ਪਹਿਲਾਂ ਯੂਕਰੇਨ ਦਾ ਨਿਬੜ ਲੈਣ ਦਿਓ, ਉਦੋਂ ਬਾਅਦ ਅਸੀਂ ਤਾਈਵਾਨ ਲੈ ਲਾਂਗੇ। ਉਹਦੀ ਰੀਜ਼ਨ ਇਹ ਹੈ, ਉਹ ਲੋਕ ਕਾਬਲ ਨੇ, ਉਹਨਾਂ ਦੇ ਮਗਰ ਨੇਸ਼ਨ ਖੜਦੀ ਆ, ਪਾਰਟੀ ਖੜਦੀ ਆ, ਉਹ ਨੇਸ਼ਨ ਲਈ ਤੇ ਪਾਰਟੀ ਲਈ ਕਰਦੇ ਆ।
ਨਹੀਂ ਨਹੀਂ ਫਿਰ ਇੱਥੇ ਤਾਂ ਜੇ ਦੇਖਿਆ ਜਾਵੇ ਇੰਡੀਆ ਦੇ ਵਿੱਚ ਤਾਂ ਬੜਾ ਡਾਈਵਰਸਿਟੀ ਬਹੁਤ ਹੈ, ਧਰਮ ਬਹੁਤ ਨੇ, ਜਾਤਾਂ ਬਹੁਤ ਨੇ, ਥੱਲੇ ਲੋਕਲ ਲੈਵਲ ਦੇ ਹਰ ਅੱਡ ਮੁੱਦੇ ਆ, ਨੈਸ਼ਨਲ ਦੇ ਅੱਡ ਮੁੱਦੇ ਆ। ਫਿਰ ਇਹ ਹਿਸਾਬ ਨਾਲ ਤਾਂ ਫਿਰ ਤੁਸੀਂ ਆਉਣ ਵਾਲੇ ਸਮੇਂ ਤੁਸੀਂ ਕੀ ਸੋਚਦੇ ਹੋ, ਇੰਡੀਆ ਯੂਨਾਈਟਿਡ ਹੋ ਕੇ ਲੜ ਸਕੂਗਾ?
ਨਹੀਂ, ਬਿਲਕੁਲ ਨਹੀਂ ਲੱਗ ਸਕਦਾ। ਅਜੇ ਇਹਨੂੰ ਸੌ ਸਾਲ ਵੀ ਨਹੀਂ ਅਸੀਂ ਉੱਥੋਂ ਤੱਕ ਪਹੁੰਚ ਸਕਦੇ ਜਿੱਥੋਂ ਤੱਕ ਚੀਨ, ਰਸ਼ੀਆ, ਅਮਰੀਕਾ ਪਹੁੰਚ ਗਿਆ। ਅਸੀਂ ਤਾਂ ਹਥਿਆਰ ਮੁੱਲ ਲੈ ਰਹੇ ਹਾਂ ਰਸ਼ੀਆ ਤੋਂ ਤੇ ਅਮਰੀਕਾ ਤੋਂ। ਰਸ਼ੀਆ ਦੀ ਤੇ ਅਮਰੀਕਾ ਦੀ ਭਾਰਤ ਇੱਕ ਹਥਿਆਰਾਂ ਦੀ ਵੱਡੀ ਮੰਡੀ ਹੈ।
ਹੂੰ
ਫਿਰ ਸਾਡੇ ਕੋਲ ਹੁਣ ਅੱਜ ਇੱਕ ਖੁਸ਼ੀ ਹੋਈ ਆ ਮੈਨੂੰ ਕਿ ਆਈ I T ਦੇ ਗਰੁੱਪ ਦੇ ਮੁੰਡਿਆਂ ਨੂੰ ਅੱਜ ਸਾਢੇ ਕਰੋੜ ਦਾ, ਚਾਰ ਕਰੋੜ ਦਾ ਪੈਕੇਜ ਮਿਲਿਆ। ਇਹਦਾ ਮਤਲਬ ਹੈ ਦੱਖਣ ਦੇ ਵਿੱਚ ਕਾਬਲ ਬੱਚੇ ਨੇ, ਉਹਨਾਂ ਨੂੰ ਉਹ ਵਿਦੇਸ਼ੀ ਲੋਕ ਪੱਟ ਕੇ ਲਾਈ ਜਾਂਦੇ ਆ।
ਹੂੰ ਉਹੀ ਗੱਲ ਆ, ਬ੍ਰੇਨ ਡਰੇਨ ਦੀ ਵੀ ਬਹੁਤ ਸਮੱਸਿਆ ਨਾ ਜੇ ਦੇਖਿਆ।
ਹਾਂ, ਉਹ ਮਤਲਬ ਕਿ ਬ੍ਰੇਨ ਡਰੇਨ ਨੇ, ਉਹਦੀ ਬ੍ਰੇਨ ਡਰੇਨ ਦੀ ਗੱਲ ਇਹ ਹੈ, ਆਪਣਾ ਗੁਰਦੇਵ ਸਿੰਘ ਖੁਸ਼ ਆਪਣਾ ਚੌਲਾਂ ਦਾ ਬਹੁਤ ਵੱਡਾ ਮਾਹਰ ਹੈ, ਉਹਨੇ ਬਹੁਤ ਵਧੀਆ, ਉਹਨੂੰ ਹੀ ਆਪਣਾ ਥਾਈਲੈਂਡ ਵਾਲੇ ਲੈ ਕੇ ਉਹ ਹੁਣ ਉੱਥੇ ਉੱਥੇ ਕੰਮ ਕਰਦਾ ਹੈਗਾ।
ਹੂੰ
ਜਦੋਂ ਉਹਨੂੰ ਉੱਥੇ ਸਹੂਲਤਾਂ ਮਿਲਦੀਆਂ ਨੇ, ਉਹਨੇ ਫਿਰ ਇੰਡੀਆ ਆ ਕੇ ਕੀ ਲੈਣਾ?
ਤੇ ਅੰਤ ਤੇ ਜਿਹੜਾ ਹੈਗਾ ਪੰਜਾਬ ਦਾ ਭਵਿੱਖ ਕਿਵੇਂ ਦੇਖਦੇ ਹੋ ਤੁਸੀਂ ਆਉਣ ਵਾਲੇ ਸਮੇਂ ਦੇ ਵਿੱਚ? ਪੰਜਾਬੀ ਜਿਸ ਤਰ੍ਹਾਂ ਮਾਈਗ੍ਰੇਟ ਹੋ ਗਏ, ਜਾਂ ਤੁਹਾਨੂੰ ਲੱਗਦਾ ਬਾਹਰੋਂ ਮੁੜਨਗੇ, ਜਾਂ ਜਿਹੜੇ ਬਾਹਰਲੇ ਬਾਹਰ ਹੀ ਰਹਿ ਜਾਣ, ਇੱਧਰ ਇੱਧਰ ਰਹਿ ਜਾਣ, ਕਿੱਦਾਂ ਦੇਖਦੇ ਹੋ ਇਸ ਚੀਜ਼ ਨੂੰ?
ਇਹ ਬਹੁਤ ਮੁਸ਼ਕਿਲ ਆਊਗੀ ਅਜੇ। ਇਹ ਅਜੇ ਹੋਰ ਵੀ ਬਹੁਤ ਸਮੱਸਿਆਵਾਂ, ਜਿਵੇਂ ਹੁਣ ਰੋਜ਼ ਨਾਅਰੇ ਵੱਜੀ ਜਾਂਦੇ, ਪ੍ਰਵਾਸੀ ਕੱਢੋ ਜੀ। ਤੁਸੀਂ ਜਿਹੜੇ ਪ੍ਰਵਾਸੀ ਕੱਢੋਗੇ, ਤੁਹਾਡੇ ਕੋਲ ਇੰਨਾ ਲੇਬਰ ਤਾਂ ਤੁਹਾਡੇ ਕੋਲ ਹੈ ਹੀ ਨਹੀਂ ਗੀ। ਤੁਸੀਂ ਲੇਬਰ ਕਿੱਥੇ ਕਰੋਗੇ ਖੇਤੀ ਕਰਨ ਵਾਸਤੇ, ਉਸਾਰੀ ਵਾਸਤੇ, ਮਾਰਕੀਟ 'ਚ? ਜਦੋਂ ਕੋਈ ਤਰੱਕੀ ਕਰਨੀ ਹੈ ਤਾਂ ਤੁਹਾਨੂੰ ਲੇਬਰ ਵੀ ਚਾਹੀਦੀ ਹੈ, ਤੇ ਲੇਬਰ ਪੰਜਾਬ 'ਚ ਹੈ ਹੀ ਨਹੀਂ ਗੀ, ਤੇ ਲੇਬਰ ਬਾਹਰੋਂ ਜਾਊਗੀ ਤੇ ਫਿਰ ਉੱਥੇ ਝਗੜੇ ਵੀ ਉਤਪੰਨ ਹੋਣਗੇ। ਜਿਵੇਂ ਹੁਣ ਉੱਥੇ ਸਾਡੇ ਵੀ ਤਾਂ ਜਾ ਕੇ ਲੋਕ ਜਿਹੜੇ ਅਯਾਸ਼ ਮੁੰਡੇ ਨੇ, ਮਾਂ ਪਿਓ ਦੇ ਪੈਸੇ ਦੇ ਸਿਰ 'ਤੇ ਖਰਾਬੀਆਂ ਕਰੀ ਜਾਂਦੇ ਆ, ਸੀਟੀਆਂ ਮਾਰਦੇ ਆ, ਹਾਰਨ ਵਜਾਉਂਦੇ ਆ, ਕਿੰਨਿਆਂ ਨੂੰ ਪੁਲਿਸ ਨੇ ਫੜ ਕੇ ਤਾੜਨਾ ਕੀਤੀ ਹੈ। ਸਰੀਰ ਦੇ ਵਿੱਚ ਹੀ ਹੋਇਆ ਇਹ। ਇੱਧਰੋਂ ਅਯਾਸ਼ ਘਰਾਂ ਦੇ ਮੁੰਡੇ ਚੜ੍ਹ ਕੇ ਆ ਗੱਡੀਆਂ 'ਤੇ ਮਤਲਬ ਕਿ ਹੂਟਿੰਗ ਕਰਦੇ ਨੇ, ਸ਼ਰਾਬ ਪੀ ਕੇ ਹਾਰਨ ਮਾਰਦੇ ਨੇ। ਇਹ ਜਿਹੜਾ ਉੱਧਰ ਪ੍ਰਵਾਸ ਗਿਆ, ਇਹ ਸਭ ਲੁਟੇਰੀ ਜਮਾਤ ਦਾ ਗਿਆ।
ਤੇ ਜਾਂ ਗਰੀਬ ਘਰਾਂ ਦਾ ਗਿਆ।
ਹੂੰ।
ਕਾਬਲ ਬੱਚੇ ਗਏ ਨੇ, ਉਹ ਸਿੱਧੇ ਐਡਮਿਸ਼ਨ ਲੈ ਕੇ ਗਏ। ਪ੍ਰਵਾਸ ਦੀਆਂ ਵੀ ਕਿਸਮਾਂ ਨੇ।
ਹੂੰ।
ਪ੍ਰਵਾਸ ਪਹਿਲਾਂ ਚੱਲਿਆ England 'ਚ, ਮਾਮੇ ਭੂਆ ਚਾਚੇ ਤਾਏ ਦੀਆਂ ਕੁੜੀਆਂ ਨਾਲ ਵਿਆਹ।
ਹੂੰ। ਅੱਛਾ।
ਫਿਰ ਪ੍ਰਵਾਸ ਚੱਲਿਆ ਕੈਨੇਡਾ 'ਚ, ਉੱਥੇ ਵੀ ਇਹ ਮਾਮੇ ਭੂਆ ਧੀਆਂ ਦੀਆਂ ਕੁੜੀਆਂ ਨਾਲ ਵਿਆਹ।
ਹੂੰ।
ਫਿਰ ਚੱਲਿਆ ਪ੍ਰਵਾਸ ਜਦੋਂ ਖਾੜਕੂਵਾਦ punjab 'ਚ, ਉਦੋਂ ਫਿਰ ਸਿਮਰਨਜੀਤ ਸਿੰਘ ਮਾਨ ਵਰਗਿਆਂ ਨੇ ਪੈਸੇ ਲਏ, ਲੋਕਾਂ ਨੂੰ ਉੱਧਰ ਅਮਰੀਕਾ 'ਚ ਕੱਢਿਆ, ਉਹਨਾਂ ਨੂੰ ਲਿਖ ਲਿਖ ਕੇ ਦਿੱਤਾ, ਮੈਨੂੰ ਤਾਂ ਜੀ ਖਤਰਾ, ਮੇਰੇ ਪਰਿਵਾਰ ਨੂੰ ਖਤਰਾ, ਸਰਕਾਰ ਮਾਰ ਦੂ ਕਰ ਦੂ।
ਹੂੰ।
ਕਿੰਨੇ ਲੋਕ ਅਮਰੀਕਾ 'ਚ ਅਜਿਹੇ ਕਰਦੇ। ਉਹ ਹੁਣ ਫੇਸਬੁੱਕ ਤੇ ਜੀਓ ਪੋਲੀਟਿਕਸ, ਖਾਲਿਸਤਾਨ ਹੁਣ ਤਿਆਰ ਹੋਣਾ ਚਾਹੀਦਾ, ਸਾਨੂੰ ਨਵਾਂ punjab ਮਿਲੂ, ਸਾਨੂੰ ਖਾਲਿਸਤਾਨ ਮਿਲੂ। ਉਹ ਭਲੇ ਲੋਕੋ, ਫੇਸਬੁੱਕ ਤੇ ਖਾਲਿਸਤਾਨ ਨਹੀਂ ਮਿਲਦਾ। ਜੇ ਖਾਲਿਸਤਾਨ ਲੈਣਾ ਪਹਿਲਾਂ ਇੱਥੇ punjab 'ਚ ਆ ਕੇ ਦੇਖੋ। ਉਹ ਕੈਪਟਨ ਨੇ England ਦਾ ਮੁੰਡਾ ਜੱਗੀ ਜੋਹਲ ਸਰਦਾਰ ਫੜ ਲਿਆ, ਅੱਠ ਸਾਲ ਹੋ ਗਏ, ਅਜੇ ਤੱਕ ਵਿਚਾਰਾ ਜੇਲ੍ਹ 'ਚ ਨਹੀਂ ਨਿਕਲਿਆ।
ਹੂੰ।
ਉੱਥੇ ਤੁਸੀਂ ਰੌਲਾ ਪਾਈ ਜਾਓ, ਉਹਨਾਂ ਨੂੰ ਕਿਸੇ ਸਿਰਦਰਦੀ ਹੈਗੀ। ਇੱਥੇ ਆ ਕੇ ਤਾਂ ਤੁਸੀਂ ਬਾਹਰ ਝਾਕਦੇ ਨਹੀਂ। ਇਹ ਜਿਹੜੇ ਉੱਥੇ ਚੋਲੇ ਪਾਈ ਫਿਰਦੇ ਨੇ, ਹੋਰ ਪਾਈ ਫਿਰਦੇ ਨੇ, ਇਹ ਜਦੋਂ ਏਅਰਪੋਰਟ ਤੇ ਆਉਂਦੇ ਸਭ ਕੁਝ ਲਾਹ ਦਿੰਦੇ ਨੇ, ਦਿੱਲੀ ਉੱਤੇ ਤੇ ਭਿੱਜੀ ਬਿੱਲੀ ਬਣ ਜਾਂਦੇ ਨੇ,
ਹੂੰ।
ਕੁਛ ਕਿਤੇ ਤੱਕ ਨਹੀਂ ਇਹ। ਇਹਨਾਂ ਨੂੰ ਕੋਈ ਇਸ ਕਰਕੇ ਆਪਦੀਆਂ ਰੋਟੀਆਂ ਸੇਕ ਰਹੇ ਨੇ, punjab ਦੀ ਨੌਜਵਾਨ ਪੀੜ੍ਹੀ ਨੂੰ, ਗਰੀਬ ਨੂੰ ਮਾਰ ਰਹੇ ਨੇ, ਉਹਨਾਂ ਨੂੰ ਪੈਸਾ ਦੇ ਕੇ ਪੁੱਠੇ ਰਾਹ ਪਾ ਰਹੇ ਨੇ। ਮੈਂ ਸ਼ੁਰੂ ਤੋਂ ਲੜਦਾ ਰਿਹਾ, ਮੈਂ ਹਰ ਲਹਿਰ 'ਚ ਹਿੱਸਾ ਲੈਂਦਾ ਰਿਹਾ, ਮੈਂ ਖਾੜਕੂਵਾਦ ਦੇ ਵਿੱਚ ਹਿੱਸਾ ਨਹੀਂ ਲਿਆ, ਨਾ ਮੈਂ ਪਸੰਦ ਕੀਤਾ।
ਹੂੰ।
ਜੋ ਵੀ punjab 'ਚ ਲਹਿਰ ਉੱਠਦੀ ਸੀ ਮੈਂ ਉਹਦੇ 'ਚ ਹਿੱਸਾ ਲੈਂਦਾ ਸੀ, ਲੇਕਿਨ ਮੈਂ ਖਾੜਕੂਵਾਦ ਨੂੰ ਪਸੰਦ ਨਹੀਂ ਕੀਤਾ, ਕਿਉਂਕਿ ਇਹ ਮੈਦਾਨੀ ਇਲਾਕਾ ਹੈ। ਮੈਦਾਨੀ ਇਲਾਕੇ 'ਚ ਤੁਸੀਂ ਗਰੀਲਾ ਯੁੱਧ ਨਹੀਂ ਲੜ ਸਕਦੇ, ਉੱਥੇ ਤੁਸੀਂ ਕਾਮਯਾਬ ਨਹੀਂ ਹੋਵੋਗੇ। ਜੇ ਲੋਕਾਂ ਨੇ ਉੱਤਰੀ ਕੋਰੀਆ ਨੇ ਲਾ ਲਓ, ਵੀਅਤਨਾਮ ਨੇ ਲਾ ਲਓ, ਹੋਰਾਂ ਜਿਹਨਾਂ ਨੇ, ਉਹ ਚੀਨ ਨੇ ਤੇ ਰੂਸ ਨੇ ਮਦਦ ਕੀਤੀ, ਉਹ ਇਲਾਕੇ ਸਾਰੇ ਪਹਾੜੀ ਸੀ।
ਹੂੰ।
ਸੋ ਪੁਰਾਣੇ ਟਾਈਮ 'ਚ ਗੁਰੂ ਸਾਹਿਬ ਦੇ ਉਦੋਂ ਸਾਰਾ ਇਲਾਕਾ ਸੀ ਜਿਹੜਾ ਮਾਰੂਥਲ ਸੀ, ਘੋੜਿਆਂ ਦੀ ਲੜਾਈ ਸੀ। ਹੁਣ ਤਾਂ ਇਹਨਾਂ ਕੋਲ ਆਧੁਨਿਕ ਹਥਿਆਰ ਹੈ, ਵਾਇਰਲੈਸਾਂ ਨੇ, ਗੱਡੀਆਂ ਨੇ, ਆਟੋ ਬਰੂ, ਕਿਸ ਤਰ੍ਹਾਂ ਤੁਸੀਂ ਇੱਥੇ ਲੜਾਈ ਲੜੋਗੇ? ਵੋਟਿੰਗ ਦੇ ਵਿੱਚ ਤੁਹਾਡੀ ਅਜੇ ਪਹੁੰਚ ਨਹੀਂ ਕਿ ਤੁਸੀਂ ਕਰ ਲਓ। ਉੱਥੇ ਬਾਹਰ ਬੈਠੇ ਐਵੇਂ ਵੋਟਾਂ ਪਵਾਈ ਚੱਲੋ ਤੁਸੀਂ, ਉਹਦਾ ਇੱਥੇ punjab 'ਤੇ ਕੋਈ ਅਸਰ ਨਹੀਂ।
ਠੀਕ ਆ ਬਾਪੂ, ਤੁਸੀਂ ਸਮਾਂ ਦਿੱਤਾ, ਬਹੁਤ ਬਹੁਤ ਧੰਨਵਾਦ।